ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਦਿਨ ਬਿਲਕੁਲ ਨੇੜੇ ਆ ਗਿਆ, ਜਮਾਂ ਹੀ ਸਵੇਰੀਓਂ ਪ੍ਰੋਗਰਾਮ ਹੈ ਜੀ ਆਪਣੇ, ਤੇ ਉਹਦੇ ਸੰਬੰਧ ਦੇ ਵਿੱਚ ਜਿਹੜਾ ਹੁਣ ਕੋਈ ਆਰਡਰ ਊਡਰ ਦਿੱਤੇ ਵੇ ਤੇ ਸਮਾਨ ਦੇ, ਜਿਵੇਂ ਕੁਛ ਚਲੋ ਹਰੀਆਂ ਸਬਜ਼ੀਆਂ ਜੇ ਵੀ ਲੈਣੀਆਂ ਮਾੜੀਆਂ ਸਬਜ਼ੀਆਂ, ਮਤਲਬ ਕਹਿਣ ਦਾ ਭਾਵ ਗੋਭੀ ਗੋਭੀ ਪਕੌੜਿਆਂ ਵਾਲੀ ਜਾਂ ਪਿਆਜ਼ ਪਿਊਜ਼ ਜਾਂ ਲੰਮ ਗਲਮ ਜਾਂ, ਤੇ ਹੋਰ ਕੰਗਣ ਵਗੈਰਾ ਵੀ ਚੱਕਣੇ ਨੇ, ਹੋਰ ਥੋੜ੍ਹੇ ਜਿਹੇ ਉਹ ਪੰਜ ਛੇ ਆਈਟਮਾਂ ਹੋਰ ਨੇ ਜਿਹੜੀਆਂ ਕਿ ਹੁਣ ਮੈਂ ਤੁਹਾਨੂੰ ਚੱਲ ਗਿਣਾਵਾਂ ਤਾਂ ਟਾਈਮ ਪਾਸ ਹੋ ਜਾਣਾ, ਤਾਂ ਮੈਂ ਆਪਣੇ ਮਿੱਤਰਾਂ ਨੂੰ ਬੁਲਾਇਆ। ਹੁਣ ਇਸ ਸਮੇਂ ਖੜ੍ਹੇ ਹਾਂ ਆਪਾਂ ਮੇਹਰ ਸਿੰਘ ਦੇ ਘਰ ਦੇ ਕੋਲ, ਤੇ ਮੇਹਰ ਸਿੰਘ ਅੰਦਰ ਚਾਹ ਪੀ ਰਿਹਾ। ਤੇ ਮਿਲੋ ਜੀ ਜਸਵੰਤ ਸਿੰਘ ਸਾਡੇ।
ਮਹਾਰਾਜ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਚਾਰਾ ਕਈ ਦਿਨਾਂ ਦਾ ਫੋਨ ਕਰਦਾ, ਕਹਿੰਦਾ ਯਾਰ ਕੰਮਕਾਰ ਤਾਂ ਦੱਸ ਦੇ ਕੋਈ, ਕਹਿੰਦਾ। ਮੈਂ ਕਿਹਾ ਚੱਲ ਕੋਈ ਨਹੀਂ, ਜਿੱਦਣ ਹੋਊਗਾ ਉੱਦਣ ਭਾਈ ਦੱਸ ਦਾਂਗੇ। ਹਾਲ ਤਾਂ ਅੱਜ ਮੈਂ ਇਹਨੂੰ ਲੈ ਲਿਆ, ਹੁਣ ਕੱਲ੍ਹ ਦੀ ਇਹਦੀ ਕਰਾਤੀ ਛੁੱਟੀ, ਮੈਂ ਕਿਹਾ ਕਿਤੇ ਨਹੀਂ ਜਾਣਾ ਭਾਈ, ਤਾਂ ਮੇਰੇ ਕੋਲੇ ਰਹਿਣਾ। ਮਿਲੋ ਜੀ ਇੱਧਰ ਰਣਧੀਰ ਸਿੰਘ ਉਰਫ ਧੀਰਾ, ਇਹਨੂੰ ਤਾਂ ਤੁਸੀਂ ਮਿਲਦੇ ਰਹਿੰਦੇ ਆ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਵੀਰੇ ਜੀ ਸਾਰਿਆਂ ਨੂੰ।
ਕੈਨੇਡਾ, ਕਹਿੰਦਾ ਕੈਨੇਡਾ ਤੱਕ ਹੋ ਜਾਊਗਾ।
ਉਹ ਸਾਨੂੰ ਕੈਨੇਡਾ ਕਿਹਨੇ ਚੱਲਣਾ।
ਅੱਜ ਹੁਣ ਮੇਰੀ ਹੈਲਪ ਕਰਾਉਣ ਆ ਗਿਆ ਬਾਈ। ਹਾਂ, ਧੰਨਵਾਦ ਆ ਬਾਬੇ ਤੇਰਾ।
ਹਾਂਜੀ।
ਮਿਹਰ ਸਿੰਘ ਰਹਿ ਗਿਆ ਜੀ ਅੰਦਰ, ਬਾਕੀ ਤੁਹਾਨੂੰ ਹੁਣ ਮਿਹਰ ਸਿੰਘ ਦੇ ਆਏ ਤੇ ਮਿਹਰ ਸਿੰਘ ਨੂੰ ਮਿਲਾਵਾਂਗੇ। ਉਸ ਤੋਂ ਬਾਅਦ ਵਿੱਚ ਗੱਡੀ 'ਚ ਬੈਠ ਕੇ ਰੋਪੜ ਨੂੰ ਜਾਵਾਂਗੇ, ਜਿਹੜਾ ਸੌਦਾ ਪੱਤਾ ਰਹਿ ਗਿਆ ਉਹਨੂੰ ਲੈ ਕੇ ਆਵਾਂਗੇ।
ਕਿਉਂ ਕਰ ਸਾਗ ਦਾ ਪ੍ਰੋਗਰਾਮ ਚੱਲਦਾ?
ਸਾਗ ਦਾ ਪ੍ਰੋਗਰਾਮ।
ਕਹਿੰਦਾ ਬਾਹਰ ਵੀ ਪ੍ਰੋਗਰਾਮ ਤੇ ਪੰਗੇ ਪਾਊਗਾ ਇਹ।
ਹਾਂ, ਇਹ ਡਰਦਾ,
ਨਹੀਂ, ਮੈਂ ਕਿਹਾ ਉੱਥੇ ਖੁੱਲ੍ਹਾ ਕੰਮ ਆ।
ਇਹ ਡਰਦਾ, ਇਹ ਵੀਡੀਓ 'ਚ ਆਉਣ ਤੇ ਦੂਆ ਆਈ ਜਾਂਦਾ ਹਲ। ਇਹ ਲੱਗਿਆ ਹੁਣ ਮੇਥੇ ਮੁੱਥੇ ਲੱਗਿਆ ਵਾ ਤੋੜਨ ਬਾਈ। ਹੈਂ, ਅੱਜ ਸਾਗ ਬਣੂਗਾ ਬਾਈ। ਮਿਹਰ ਸਿੰਘ ਦਾ ਡੈਡੀ ਹੈ ਜੀ ਇਹ। ਚਲੋ ਜੀ, ਓਕੇ।
ਬਣਾਊਗਾ ਜੀ ਸਾਗ ਅੱਜ।
ਵਾਹਿਗੁਰੂ ਜੀ, ਪਹੁੰਚ ਗਏ ਜੀ ਅਸੀਂ ਬੰਦੇ ਦੇ ਕੋਲ। ਮਿਹਰ ਸਿੰਘ ਵੀ ਆ ਗਿਆ ਨਾਲ। ਮਿਲੋ ਜੀ ਮਿਹਰ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੇਟ ਕਰਤਾ ਜੀ ਇਹਨੇ, ਚਾਹ ਪੀ ਗਿਆ ਇਕੱਲਾ ਹੀ, ਸਾਨੂੰ ਚਾਹ ਨਹੀਂ ਪੁੱਛੀ ਇਹਨੇ। ਇਹ ਕਹਿੰਦਾ ਫਿਰ ਮੈਂ ਇੱਥੇ ਜਦ ਤਾਨੇ ਮਿਹਣੇ ਮਾਰੇ ਸੀ ਗੱਡੀ ਦੇ ਵਿੱਚ, ਫਿਰ ਕਹਿੰਦਾ ਸਾਨੂੰ ਰੋਪੜ ਪਿਲਾ ਦੂੰਗਾ ਲਿਜਾ ਕੇ। ਲਓ ਜੀ, ਪਹੁੰਚ ਗਏ ਜੀ ਅਸੀਂ ਕੋਮਲ ਫੋਟੋ ਫਰੇਮ ਵਾਲੇ ਦੇ ਕੋਲ।
ਰੋਪੜ ਮੰਨ
ਇਹਨੇ ਡਮਰੂ ਵਾਂਗੂ ਸਿਰ ਹਿਲਾਤਾ ਜੀ, ਕਹਿੰਦਾ ਤੁਹਾਡਾ ਸਮਾਨ ਬਿਲਕੁਲ ਰੈਡੀ ਨਹੀਂ ਹੈਗਾ।
ਸਿਰ ਨਹੀਂ ਹੋ ਰਿਹਾ, ਹੋ ਰਿਹਾ, ਹੋ ਰਿਹਾ, ਸਾਰਾ ਤੁਹਾਨੂੰ ਦੇ ਦੇਣਾ। ਅੱਜ ਸ਼ਾਮ ਤੱਕ ਤੁਹਾਡੇ ਘਰੇ ਪਹੁੰਚ ਜੂਗਾ।
ਲਓ ਜੀ ਹੁਣ
ਪੈਕ ਹੋ ਕੇ, ਉਹ ਵੀ ਪੈਕ ਹੋ ਕੇ ਪਹੁੰਚੂਗਾ, ਏਦਾਂ ਨਹੀਂ।
ਆਏ ਹਾਏ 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 ਹਾਏ।
ਗਿਫਟ ਪੈਕ ਕਰਕੇ ਸਾਰਾ ਤੁਹਾਨੂੰ ਭੇਜ ਦੇਣਾ, ਮਿਲ ਜੂਗਾ ਤੁਹਾਨੂੰ।
ਅੱਛਾ,
ਕੱਲ ਦਾ ਨਹੀਂ, ਅੱਜ ਹੀ ਮਿਲੂਗਾ ਸ਼ਾਮ ਨੂੰ।
ਨਹੀਂ ਕੱਲ ਸ਼ਾਮ ਨੂੰ ਭੇਜ ਦੀ ਪ੍ਰੋਗਰਾਮ ਤੇ ਬਾਅਦ ਵਿੱਚ ਅਸੀਂ ਪੀ ਲੂਗੇ ਕੱਪ ਕੁੱਪ।
ਨਾ ਨਾ ਨਾ, ਕੱਲ ਨਹੀਂ, ਮਤਲਬ ਕੱਲ ਸਵੇਰ ਟਾਈਮ ਤੁਹਾਡਾ ਪ੍ਰੋਗਰਾਮ ਹੈ, ਅੱਜ ਸ਼ਾਮ ਨੂੰ ਤੁਹਾਡਾ ਸਾਰਾ ਸਮਾਨ ਪਹੁੰਚ ਜੂਗਾ।
ਨਹੀਂ ਕੱਲ ਨੂੰ ਭੇਜ ਦਿੱਤਾ ਵੀ ਕੋਈ ਗੱਲ ਨਹੀਂ। ਉੱਥੇ ਐਂ ਕਹੀ ਜਾਣਾ ਭਾਈ ਕੋਮਲ ਫੋਟੋ ਫਰੇਮ ਵਾਲੇ ਨੇ ਸਮਾਨ ਤਿਆਰ ਕਰਨ ਨੂੰ ਦਿੱਤਾ ਵਾ, ਤਿਆਰ ਹੋ ਰਿਹਾ ਜੀ, ਤੁਸੀਂ ਘਰ ਨੂੰ ਜਾਓ, ਹਾਲ ਫਿਰ ਰੱਖਾਂਗੇ ਪ੍ਰੋਗਰਾਮ।
ਨਾ ਨਾ, ਏਦਾਂ ਨਹੀਂ।
ਹੈਂ,
ਕੱਲ ਨੂੰ ਤੁਸੀਂ ਮੋਮੈਂਟੋ ਵੰਡਣੇ ਆ, ਆਪਾਂ ਸ਼ਾਮ ਨੂੰ ਤੁਹਾਡੇ ਘਰ ਪਹੁੰਚ ਜਾਣੇ।
ਵਾਹ ਠੀਕ ਹੈ ਫਿਰ, ਕੋਈ ਗੱਲ ਨਹੀਂ। ਹੁਣ ਤੂੰ ਐਂ ਕਰੀ, ਜਿਹੜੇ ਮੇਰੇ ਕੋਲ ਪੰਜ ਚਾਰ ਜਿਹੜੇ ਮੇਰੇ ਕੋਲ ਰੈਪ ਜੇ ਹੈਗੇ ਆ, ਉਹ ਤਾਂ ਮੈਂ ਆਪਣਾ ਯੂਜ਼ ਕਰ ਲੈਣੇ।
ਤੁਸੀਂ ਆਪਣਾ ਹੋਰ ਕੰਮ ਕਰ ਲਓ।
ਉਹ ਤੂੰ ਜਿਹੜਾ ਰੈਪ ਪੇਪਰ ਲਿਆ ਕੇ ਨਾ, ਉਹਦੇ ਤੈਨੂੰ ਐਕਸਟਰਾ ਪੇਮੈਂਟ ਮਿਲ ਜੂਗੀ, ਆਪਣਾ ਕਰਦੀ ਬਸ ਵੀਰ ਬਣ ਕੇ ਉਹਨਾਂ ਨੂੰ ਹੁਣ ਕਰਦੀ ਟੇਪ ਟੂਬ ਜੀ ਲਾ ਕੇ।
ਮੈਂ ਕੱਪ, ਹਾਂ ਕੱਪ ਸਾਰੇ ਆ। ਉਹ ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਉਹ ਕੋਈ ਨਾ ਨਾ ਨਾ, ਉਹ ਕਰ
ਲਾ ਦੀ ਡਿਊਟੀ ਹੁਣ ਤਾਂ, ਹੁਣ ਤੈਨੂੰ ਇੰਨੀ ਕੁ ਸਜ਼ਾ ਤਾਂ ਲਾਉਣੀ ਆ ਫਿਰ ਅਸੀਂ।
ਕੱਲ ਪਤਾ ਹੀ ਕੀ ਗੱਲ ਆ, ਕੱਲ ਹੋ ਜਾਣਾ ਤਾਂ ਕੱਲ ਲਾਈਟ ਨੇ ਬਹੁਤ ਤੰਗ ਕਰੀ।
ਓਹੋ, ਓਕੇ।
ਹੁਣ ਦੇਖ ਲਓ, ਆਮ ਆਦਮੀ ਪਾਰਟੀ ਦੀ ਕਹਿੰਦੇ ਤੇ ਲਾਈਟ ਇੱਕ ਅੱਖ ਵੀ ਨਹੀਂ ਝਮਕੂਗੀ, ਪਰ ਲਾਈਟ
ਆ ਹੁਣ ਹਾਂ, ਕਿਆ ਕਰਦੀ ਵੀ? ਹਾਂ, ਆਉਂਦੀ ਹੋ ਨਹੀਂ?
ਆਂਦੀ ਉਹ ਨਹੀਂ। ਸਵੇਰੇ 10 ਵਜੇ ਚਲੇਗੀ, 5 ਵਜੇ ਆਂਦੀ ਆ। ਕੰਮ ਕਿੱਥੋਂ ਹੋਣੇ ਆ?
ਅੱਛਾ, ਕਿੰਨੇ ਦਿਨ, ਨਹੀਂ ਕਿੰਨੇ ਦਿਨ ਹੋ ਗਏ ਇਹ ਕੰਮ ਕਰਦੀ ਨੂੰ?
ਫ੍ਰੀ ਜ਼ਰੂਰ ਮਿਲਦੀ ਆ ਲੋਕਾਂ ਨੂੰ। ਦੇਖੋ, ਕੱਲ ਵੀ 3-4 ਘੰਟੇ ਕੱਲ ਨਹੀਂ ਆਈ ਹੈਗੀ, ਪਰਸੋਂ ਵੀ ਲਾਈਟ ਹੈ ਨਹੀਂ ਤੀ ਜੀ।
ਪਰਸੋਂ? ਅੱਛਾ, ਚੌਥੇ
ਨਹੀਂ, ਤੁਸੀਂ ਪਰਸੋਂ ਹੀ ਆਏ ਮੇਰੇ ਕੋਲ।
ਮਨ ਹੁਣ ਚੌਥੇ ਵੀ ਦੱਸਦੇ, ਮੈਂ ਤਾਂ ਸਾਲ ਦਾ ਪੁੱਛਣਾ ਨਾ, ਕਿਉਂਕਿ ਆਪਾਂ ਵੀ ਇੱਕ
ਹਾਂ, ਸਾਲ ਦਾ ਤਾਂ ਪਿਛਲੇ ਹਫ਼ਤੇ ਲਗਾਤਾਰ 3 ਦਿਨ ਕੱਟ ਲੱਗਦਾ ਰਿਹਾ ਲਗਾਤਾਰ।
ਵਾਏ ਪੁੱਛ, ਤੁਸੀਂ ਕਿਸੇ ਨੂੰ ਪੁੱਛ,
ਰਾਤ ਨੂੰ 8:30 ਵਜੇ ਅਸੀਂ ਹਾਰ ਕੇ ਦੁਕਾਨ ਵਧਾ ਕੇ ਚਲੇ ਗਏ।
ਮੈਂ ਮੰਨ ਗਿਆ, ਮੈਂ ਤੁਹਾਡੀ ਗੱਲ ਸਾਰੀ ਗੱਲ ਐਗਰੀ ਵੀ ਦੌੜਦੀ ਹੋਊਗੀ। ਤੁਸੀਂ ਪੁੱਛਿਆ ਕਿਸੇ ਨੂੰ ਵੀ ਬਾਈ ਜੀ ਲਾਈਟ ਕਿਉਂ ਜਾ ਰਹੀ ਹੈ?
ਇਹ ਨਹੀਂ ਪੁੱਛਿਆ ਅਸੀਂ। ਹੁਣ ਦੇਖੋ, ਬਿਜਲੀ ਵਾਲਿਆਂ ਨੂੰ ਫੋਨ ਕਰਦੇ ਆ, ਉਹ ਕਹਿੰਦੇ ਜੀ ਕਰ ਰਹੇ ਆ ਠੀਕ, ਆ ਜੂਗੀ 2 ਘੰਟੇ 3 ਘੰਟੇ ਤੱਕ ਆ ਜੂਗੀ।
ਜੇ ਮੇਨਟੇਨੈਂਸ ਚੱਲਦੀ ਹੋ ਨਾ, ਜੇ ਮੇਨਟੇਨੈਂਸ, ਹਾਂ। ਅੱਛਾ,
2-3 ਘੰਟੇ 'ਚ ਕੰਮ ਤੁਹਾਨੂੰ ਪਤਾ ਹੈ, ਦਿਨ ਤਾਂ ਛੋਟੇ ਛੋਟੇ ਆ।
ਹੁਣ ਨੰਬਰ 2 ਦੇ ਮਤਲਬ ਇਹ ਤਾਂ ਕੋਈ ਸਪੈਸ਼ਲ ਗੱਲ ਹੋ ਨਹੀਂ ਸਕਦੀ ਵੀ ਤੇਰੇ ਏਰੀਏ 'ਚ ਕੱਟ ਲੱਗਦਾ ਹੋਊਗਾ, ਜੇ ਲੱਗੇ ਤਾਂ ਪੂਰੇ
ਹਾਂਜੀ ਹਾਂ, ਫਿਰ ਉਹੀ ਹੈ ਨਾ ਭਾਜੀ।
ਪੁਆਇੰਟ। ਹੁਣ ਮੈਂ ਸਿਰਫ ਇੱਕ ਗੱਲ ਪਰ ਲੈ ਕੇ ਆਉਣਾ, ਆਪਾਂ ਆਮ ਆਦਮੀ ਪਾਰਟੀ ਨੂੰ ਕਹਿਣ ਲੱਗ ਜਾਂਦੇ ਆ, ਆਪਾਂ ਤੁਹਾਨੂੰ ਗੱਲ ਸ਼ੇਅਰ ਕਰਦੇ ਆ। ਜੇ ਹੁਣ ਅਫਸਰ ਨਾ ਕੰਮ ਕਰਨ ਜਾਂ ਇੱਥੇ ਦੇ ਮੁਲਾਜ਼ਮ ਨਾ ਕੰਮ ਕਰਨ, ਉਹਦੇ ਵਿੱਚ ਗੌਰਮੈਂਟ ਦਾ ਤਾਂ ਕੋਈ ਰੋਲ ਨਹੀਂ। ਗੌਰਮੈਂਟ ਤਾਂ ਪਿੱਛੇ ਦੇ ਬਿਜਲੀ ਸਾਰਿਆਂ ਨੂੰ ਪੂਰੀ ਭੇਜ ਰਹੀ ਹੈ। ਜੇ ਗਾਹਾਂ ਕੋਈ ਦਿੱਕਤ ਹੋ ਗਈ, ਤਾਰ ਸੜ ਗਈ ਜਾਂ ਮੁਲਾਜ਼ਮ, ਹੁਣ ਆਪਾਂ ਕਹਿ ਆਮ ਆਦਮੀ ਪਾਰਟੀ 'ਤੇ ਜਿਹਦੇ ਚੜ ਜਾਂਦੇ ਆ, ਦੱਸ ਵੀ ਉਹ ਭਗਵੰਤ ਮਾਨ ਨੇ ਆ ਕੇ ਕਸਣੇ ਆ ਹੁਣ ਨਾਟ ਇੱਥੇ, ਜਿਹੜੇ ਨਾਟਕ ਕਸਣੇ ਤਾਂ ਮੁਲਾਜ਼ਮਾਂ ਨੇ ਕਸਣੇ ਨਾ, ਵੀ ਮੁਲਾਜ਼ਮ ਕੰਮ ਕਰਕੇ ਰਾਜੀ ਨਹੀਂ ਆਏ ਕਹਿ ਸਕਦਾ ਤੂੰ।
ਨਹੀਂ ਇਹਦੇ ਨਾ ਨਾ ਇਹ ਹੈ ਟਾਈਮ ਲੱਗਦਾ। ਹੁਣ ਤੁਸੀਂ ਦੇਖ ਲਓ ਵੀ ਉਦਣ ਸਾਡਾ ਸਾਰਾ ਕੰਮ ਹੋ ਜਾਣਾ ਤਾਂ 8:30 ਵਜੇ ਤੱਕ ਅਸੀਂ ਡੀਕ ਡੀਕ ਕੇ ਦੁਕਾਨ ਵਧਾ ਕੇ ਚਲੇ ਗਏ, ਕੰਮੇ ਨਹੀਂ ਹੋਏ।
ਨਹੀਂ ਭਗਵਾਨ, ਫਿਰ ਆਮ ਆਦਮੀ ਪਾਰਟੀ ਦਾ ਕਸੂਰ ਨਾ ਕੱਢ, ਮੁਲਾਜ਼ਮਾਂ ਦਾ ਕਸੂਰ ਕੱਢ ਸਕਦਾ ਤੂੰ। ਉਹ ਤਾਂ ਪਿੱਛੇ ਦੇ ਬਿਜਲੀ ਪੂਰੀ ਦੇ ਰਿਹਾ ਵੀ ਲਓ ਮੈਂ ਭੇਜਤੀ, ਹੁਣ ਗਾਹਾਂ ਤੁਹਾਡੇ ਤੱਕ ਪਹੁੰਚਣ ਦੇ ਵਿੱਚ ਰਸਤੇ 'ਚ ਜਿਹੜੀਆਂ ਦਿੱਕਤਾਂ, ਹੁਣ ਦਿੱਕਤਾਂ ਦਾ ਹੁਣ ਮੁਲਾਜ਼ਮਾਂ ਦਾ ਕੰਮ ਹੈ।
ਹਾਂ,
ਜੇ ਤਾਂ ਭਾਈ ਹੁਣ ਵੀ ਧਾਨ ਲਾਉਣੇ ਉਹਨੇ ਹੋਰ ਛਡਵਾ ਦਿੰਦੇ ਆ।
ਹਾਂ, ਉਹ ਜਾਂਦੀ ਓ ਨਹੀਂ ਮੋਟਰਾਂ ਪਰ ਜਾਂਦੀ ਵੀ ਮੇਰੇ ਵੀ
ਉਹੀ ਗੱਲ ਆ, ਮੋਟਰ ਵਜੇ ਜਾਂਦੀ ਉਹ ਨਹੀਂ ਇਹ ਤਾਂ ਹੈਗਾ ਲੈਣ ਦਾ।
ਹੁਣ ਨਹੀਂ ਜਾਂਦੀ
ਮੋਟਰਾਂ ਪਰ ਤਾਂ ਜਾਂਦੀ ਓ ਨਹੀਂ। ਬੱਲਬ ਬਲ ਦਿਨ 'ਚ ਵੀ ਬਲਦਾ, ਰਾਤ ਨੂੰ ਵੀ ਬਲਦਾ, ਬਲਦਾ ਹੀ ਬਲਦਾ।
ਫਿਰ ਉਹ ਤਾਂ ਫਿਰ ਨਜਾਇਜ਼ ਕਰ ਰਹੇ ਨਾ ਉਹ ਫਿਰ।
ਨਜਾਇਜ਼ ਕਹਿੰਦੇ ਛੱਡੀ ਹੋਈ ਆ ਉਹ ਕਹਿੰਦਾ ਮੈਂ ਤਾਂ
ਨਹੀਂ, ਛੱਡੀ ਵੀ ਆ, ਜੇ ਫ੍ਰੀ ਆ ਤਾਂ ਦਿਨ ਚ ਤਾਂ ਬੰਦ ਕਰ ਦੋ ਉਹਨਾਂ ਨੂੰ, ਰਾਤ ਨੂੰ ਜਗਾ ਦਿਓ।
ਮੇਰੀ ਗੱਲ ਤਾਂ ਸੁਣ, ਉਹ ਤਾਂ ਅਸੀਂ ਨਹੀਂ ਅਸੀਂ ਦੇਖਦੇ ਆ ਉਹਨੂੰ ਵੀ ਬੱਲਬ ਲਾਈਟ ਬਲਦਾ ਕਿ ਨਹੀਂ। ਇੱਕ ਬੱਲਬ ਸਾਡੇ ਇੱਥੇ 5-7 ਮਤਲਬ 20 ਕੁ ਘਰਾਂ ਵਾਲਾ ਬੱਲਬ ਉਹੀ ਦੇਖਦੇ ਆਪਾਂ, 20 ਕੁ ਘਰਾਂ ਨੂੰ ਉਹ ਬੱਲਬ ਇੱਕ ਲੱਗਦਾ ਉੱਥੇ ਬਾਲ ਕੇ ਹੀ ਰੱਖ ਦਿੰਦੇ ਉਹਨੂੰ, 0 ਵਾਟ ਵਾਲਾ ਲਾਇਆ ਵਾ ਯਾਰ।
ਹੂੰ ਹੂੰ
ਉਹ ਵੀਰੇ ਸੂਰਜ ਨਿਕਲਦਾ ਨਹੀਂ,
ਅੱਛਾ ਅੱਛਾ
ਉਹਦਾ ਵੀ ਐਂ ਦੇਖਦੇ ਵੀ ਲਾਈਟ ਆ
ਬੱਲਬ ਬਲਦਾ।
ਹਾਂ, ਵੀ ਲਾਈਟ ਆ ਗਈ ਕਿ ਨਹੀਂ ਆ ਗਈ, ਉਹ ਤਾਂ ਬਲਦਾ ਛੱਡਿਆ ਹੋਇਆ
ਗਈ ਨਹੀਂ ਆ, ਕਿਸੇ ਨੇ ਚਲੀ ਨਹੀਂ ਆਪਣੀ ਪਾਵਰ ਜਾ ਕੇ ਚਲਾ ਦਿੰਦੇ।
ਅੱਛਾ, ਦੇਖਣ ਵਾਸਤੇ।
ਨਜਾਇਜ਼। ਨਾ
ਸੂਰਜ ਨਿਕਲਦਾ ਨਹੀਂ, ਬੱਲਬ ਬਾਲਣਾ ਪੈਂਦਾ ਹੀ ਆ।
ਹਾਂ,
ਇਹ ਵੀ ਗੱਲ ਹੈਗੀ ਆ। ਬਾਕੀ ਹਾਂ, ਜਿੱਥੇ ਆਪਾਂ ਪਾਰਟੀ ਨੂੰ ਗਲਤ ਕਹਿੰਦੇ, ਉੱਥੇ ਵੀ ਭਗਵੰਤ ਮਾਨ ਨੇ ਆਹ ਡਿਸੀਜਨ ਗਲਤ ਲੈ ਲਿਆ, ਫਲਾਣਾ ਡਿਸੀਜਨ ਗਲਤ ਲਿਆ।
ਫੁੱਲ ਨਹੀਂ ਨਹੀਂ ਦੇਖੋ,
ਹੁਣ ਇਹ ਥਰਮਲ ਪਲਾਂਟ ਖਰੀਦ ਕੇ ਮਾੜਾ ਕਰਿਆ, ਮੈਨੂੰ ਐਂ ਦੱਸ ਪਹਿਲਾਂ।
ਬਹੁਤ ਵਧੀਆ। ਅਸੀਂ ਤਾਂ ਆਪ ਤਾਂ ਐਂ ਕਹਿੰਦੇ, ਅਸੀਂ ਤੁਹਾਡੀ ਵੀਡੀਓ 'ਚ ਕਹਿ ਰਹੇ ਵੀ ਅਸੀਂ ਸਾਰੇ ਪਰਿਵਾਰ ਨੇ ਆਮ ਆਦਮੀ ਸਾਡੇ ਹਲਕਾ ਚਮਕੌਰ ਸਾਹਿਬ ਹੈ
ਹਾਂ, ਉਹ ਨਹੀਂ ਯਾਰ, ਹੁਣੇ 2 ਮਿੰਟ ਪਹਿਲਾਂ ਤੂੰ ਐਂ ਕਹਿੰਦਾ ਆਮ ਆਦਮੀ ਪਾਰਟੀ ਉਹ ਬੋ ਅਮਕਾ ਟਿਮਕਾ ਹੈ।
ਸਭ ਤੋਂ ਪਹਿਲੇ।
ਗੱਲ ਤਾਂ ਇਹ ਵੀ ਕਿ ਲਾਈਟ ਦੀ ਜਦੋਂ ਜਦੋਂ ਕੰਮ ਰੁਕ ਜਾਂਦਾ ਨਾ, ਉਸ ਟਾਈਮ ਸਾਰੀ ਫਰਾਈ ਕਰਨੀ ਪੈਂਦੀ ਹੈ, ਚਾਹੇ ਕਿਹੜੀ ਮਰਜ਼ੀ ਪਾਰਟੀ
ਉਹ ਫਿਰ
ਨਹੀਂ, ਮੈਂ ਇਹ ਹੁਣੇ ਨਿਬੇੜਦਾ, ਜਦ ਤੈਨੂੰ ਬੁਖਾਰ ਚੜ ਗਿਆ ਫੇਰ ਸਾਡਾ ਕੰਮ ਕਿੱਥੇ ਤੇ ਹੋਊਗਾ?
ਹੋਵੇ।
ਨਹੀਂ, ਇਹ ਫਿਰ ਵੀ
ਉਹ ਬਿਜਲੀ ਨੂੰ ਵੀ ਬੁਖਾਰ ਚੜਦਾ ਉਹ ਨਹੀਂ, ਮਤਲਬ ਕਿਤੇ ਤਾਰ ਟੁੱਟ ਜਾਂਦੀ ਆ।
ਉਹ ਨਹੀਂ,
ਹੁਣ ਭਾਈ ਹੌਲੀ ਹੌਲੀ ਤਾਂ ਠੀਕ ਹੋਣੀ ਹੈ, ਕੰਪਲੇਂਟ ਲਿਖਾਉਂਗੇ, ਦਾਗ ਲਾਊਗਾ ਮੁਲਾਜ਼ਮ ਬਹੁਤ ਘੱਟ ਆ।
ਉਹ ਨਹੀਂ, ਉਹ ਮੁਲਾਜ਼ਮ, ਮੈਂ ਤਾਂ ਸਿੱਧੀ ਗੱਲ ਕਹਿੰਦਾ ਯਾਰ, ਮੈਂ ਸਾਰੇ ਮੁਲਾਜ਼ਮਾਂ ਦੀ ਗੱਲ ਨਹੀਂ ਕਰਦਾ,
ਨਹੀਂ, ਮੁਲਾਜ਼ਮ ਤਾਂ ਦੇਖੋ, ਜਿਹੜੇ ਮੁੰਡੇ ਸਾਡੇ ਕੋਲ ਉਰੇ ਕੰਮ ਕਰਨ ਵੀ ਆਉਂਦੇ ਆ ਨਾ, ਕਹਿੰਦੇ ਬਾਈ ਜੀ ਸਾਡੀਆਂ ਇੰਨੀਆਂ ਕੰਪਲੇਂਟਾਂ ਹੁੰਦੀਆਂ, ਇੱਕ ਪਾਸੇ ਕਰਕੇ ਆਉਂਦੇ ਆ, ਦੂਸਰੇ ਪਾਸੇ ਦੋ ਕੰਪਲੇਂਟਾਂ ਨਾਲ ਹੀ ਆ ਜਾਂਦੀਆਂ ਸਾਡੀਆਂ।
ਹਾਂ ਵੀ ਉਹੀ ਪੂਰੀ ਨਹੀਂ ਹੁੰਦੀ ਉਹ।
ਹੁਣ ਇਹਨਾਂ ਦਿਨਾਂ,
ਰੌਲਾ ਤਾਂ ਹੀ ਹੈ।
ਮੁਲਾਜ਼ਮ ਨਹੀਂ ਪੂਰੇ ਹੈਗੇ ਭਾਈ, ਉਹ ਵੀ ਕਹਿ
ਹਾਂ, ਇਹਨਾਂ ਦਿਨਾਂ
ਚਾਹੇ ਮੁਲਾਜ਼ਮ ਨਹੀਂ ਪੂਰੇ ਲਾ ਲਓ, ਚਾਹੇ ਜਿੰਨੇ ਕੁ ਹੈਗੇ ਪੂਰਾ ਪ੍ਰੋਪਰ ਕੰਮ ਨਹੀਂ ਕਰਦੇ, ਕੁਛ ਲਾ ਲਓ ਯਾਰ, ਜਾਣੀ ਪਿੱਛੇ ਤੋਂ ਪਾਵਰ ਆ ਰਹੀ ਹੈ। ਜੇ ਤਾਂ ਇਹ ਹੋਵੇ ਵੀ ਪੂਰੇ ਭਾਈ ਰੋਪੜ ਜ਼ਿਲ੍ਹੇ ਦੇ ਵਿੱਚ ਸਾਰੇ ਪਾਸੇ ਕੱਟ ਲੱਗੇ ਵੇ, ਫਿਰ ਤਾਂ ਆਪਾਂ ਕਹੀ ਵੀ ਕੱਟ ਬੜੇ ਬੜੇ ਲੱਗਦੇ ਆ ਯਾਰ। ਜੇ ਹੁਣ ਕੋਈ ਦਿੱਕਤ ਆ, ਕੋਈ ਲਾਈਨ ਦੇ ਵਿੱਚ ਇੰਟਰਨਲ ਦਿੱਕਤ ਆ, ਉਹਦਾ ਹੋ ਸਕਦਾ। ਚੱਲ ਹੁਣ ਤੂੰ ਮੈਨੂੰ ਕਿੰਨੇ ਵਜੇ ਪਹੁੰਚਾ ਦੂੰਗਾ ਸਮਾਨ? ਆਪਾਂ ਤਾਂ ਹੋਰ ਰੋਂਗ ਸਾਈਡ ਚਲੇ ਗਏ ਤੇ।
ਪਹੁੰਚ ਜੂਗੇ ਤੁਹਾਨੂੰ ਸ਼ਾਮ ਤੱਕ, ਤੁਹਾਨੂੰ ਪਹੁੰਚ ਜੂਗੇ।
ਕਰੀ ਜਾਊਗਾ ਵੀ ਕੰਮ
ਚੱਲ ਡਨ, ਮੈਂ ਤੈਨੂੰ ਕਰ ਦੇਵਾਂ ਪੇਮੈਂਟ ਹੁਣ ਇੱਕ ਵਾਰ। ਮੈਨੂੰ ਪੇਮੈਂਟ ਬਣਾ ਦੇ ਵੀਰ ਬਣ ਕੇ, ਕਿੰਨੀ ਬਣ ਗਈ ਤੇਰੀ ਸਾਰੀ ਉਹ ਨਿਬੇੜ ਦੇਣੀ, ਮੁੰਡੇ ਕੋਲ ਭੇਜ ਦੀ ਸਮਾਨ, ਠੀਕ ਆ।
ਧੀਰੇ ਨੂੰ ਕੱਪੜੇ ਦੁਕਾਨ ਤੇ ਕਰਾਉਂਦਾ ਉਹ।
ਲਓ ਜੀ, ਪਹੁੰਚ ਗਏ ਅਸੀਂ ਇੱਕ ਕੱਪੜਿਆਂ ਵਾਲੀ ਦੁਕਾਨ ਤੇ। ਅੱਜ ਬੰਦੇ ਸ਼ਾਪਿੰਗ ਕਰਨਗੇ, ਤੁਹਾਨੂੰ ਦਿਖਾਉਂਦੇ ਆ ਅਸੀਂ ਵੀ ਕਿਵੇਂ ਸ਼ਾਪਿੰਗ। ਜਨਾਨੀਆਂ ਦੇ ਕੱਪੜੇ ਨੂੰ ਦੇ ਤੇਰੇ ਦੀ ਨਾਸ ਮਾਰ ਦੇਣੀ ਅੱਧਾ ਤਾਂ ਹੈਂ ਭਾਜੀ। ਹਾਂ ਦਿਖਾ ਦਿਓ ਫੁਲਕਾਰੀਆਂ। ਆਪਾਂ ਨੇ ਕੀ ਕਰਨਾ ਹੈ, ਥੋੜਾ ਜਿਹਾ ਕਿ ਨਾ ਪ੍ਰੋਗਰਾਮ ਕਰਦੇ ਹੁੰਦੇ ਨੇ ਜਿਹੜਾ ਉੱਥੇ ਜਿਹੜੀਆਂ ਵਿਚਾਰੀਆਂ ਕੋਈ ਅਸੀਂ ਤਿੰਨ ਕੁ ਬੀਬੀਆਂ ਨੂੰ ਦੇਣੇ ਆ ਇਹ,
ਫੁਲਕਾਰੀ ਆਏਗੀ।
ਠੀਕ ਹੈ ਨਾ। ਤੇ ਉਹ ਮਿਹਰ ਸਿੰਘ ਹਰ ਟੋਪੀਆਂ ਲੈ ਕੇ ਨਹੀਂ ਮੁੜਿਆ ਹੈਗਾ ਜਵਾਕਾਂ ਵਾਸਤੇ। ਅਸੀਂ ਤਿੰਨ ਸੁੰਦਰ ਬੱਚੇ ਵੀ ਕੱਢਣੇ ਆ ਉੱਥੇ ਸਾਰਿਆਂ ਵਿੱਚ, ਤੇ ਉਹਨਾਂ ਨੇ ਸਪੈਸ਼ਲ ਨਾਮ ਰੱਖੇ ਆ ਇਹ।
ਠੀਕ ਹੈ ਜੀ। ਅੱਛਾ ਜੀ।
ਇਹ ਇੱਕੋ ਕਲਰ ਦੀਆਂ ਠੀਕ ਰਹੋਗੇ ਜਾਂ ਤੁਸੀਂ ਪਹਿਲਾਂ ਪਸੰਦ ਕਰੋ ਪਹਿਲਾਂ ਯਾਰ, ਕਿਹੜੀ ਠੀਕ ਲੱਗਦੀ ਆਪਾਂ ਨੂੰ।
ਕਲਰ ਸਾਰੇ ਮਿਲ ਜਾਣੇ ਭਾਜੀ, ਕਲਰ ਹੀ ਕੋਈ।
ਅੱਛਾ ਅੱਛਾ, ਤੁਸੀਂ ਸਾਨੂੰ ਵੈਰਾਈਟੀ ਦਿਖਾਉਣ ਲੱਗੇ ਵੇ ਅਲੱਗ ਅਲੱਗ ਵੀ ਆਇਆ, ਕੋਈ ਆਹ ਰੇਂਜ ਦੀ, ਕੋਈ ਆਹ ਰੇਂਜ ਦੀ ਹੈ, ਬਾਕੀ ਫਿਰ ਉਹ ਅਲੱਗ ਤੋਂ। ਹਾਂ ਅੱਛਾ, ਇਹ ਨਾਰਮਲ ਰੇਂਜ ਵਾਲੀ ਆ ਗਈ ਹੈ ਨਾ।
ਇਹ ਬਿਲਕੁਲ ਨਾਰਮਲ ਰੇਂਜ ਆ ਜਾਏਗੀ।
ਨਹੀਂ ਚਲੋ ਕੋਈ ਗੱਲ ਨਹੀਂ, ਉਸ ਤੋਂ ਹੈਵੀ ਉਹ, ਉਸ ਤੋਂ ਹੈਵੀ ਉਹ, ਠੀਕ ਹੈ ਠੀਕ ਹੈ ਠੀਕ ਹੈ।
ਉਸ ਤੋਂ ਹੈਵੀ ਉਹ ਆਏਗੀ, ਉਹ ਥੱਲੇ ਵਾਲੀ ਉਸ ਤੋਂ ਹੈਵੀ ਫਿਰ ਜਿੰਨੀਆਂ ਮਰਜ਼ੀ।
ਉਹ ਹੈਵੀ ਤੋਂ ਹੈਵੀ ਤੋਂ ਹੈਵੀ ਹੈਵੀ ਪਈਆਂ ਹਨਾ, ਠੀਕ ਆ। ਹਾਂ ਕਿੰਨੇ ਦੀ ਦਿੱਤੀ? 19 ਦੀ ਦਿੱਤੀ ਹੈ। ਘੱਟ ਵੱਧ ਕਰਿਆ ਹੀ ਨਹੀਂ ਹੈਗਾ ਉਹਨੂੰ ਕੁਝ ਵੀ।
ਪਿਓਰ ਆ ਕਹਿੰਦਾ।
ਨਹੀਂ ਪਿਓਰ ਤਾਂ ਹੈਗਾ, ਪਰ ਤੂੰ ਕਲਰ ਇੱਕ ਹੋਰ ਲਿਆਇਆ ਨਾ ਆ ਫਿੱਕਾ, ਮੈਂ ਲੈ ਕੇ ਆਉਂਦਾ ਜਾ ਕੇ ਆਪੇ। ਚੱਲ ਮੈਂ ਇੱਕ ਹੋਰ ਕੇ ਮੈਂ ਹੋਰ ਪਸੰਦ ਕਰਕੇ ਆਇਆ ਤਾ।
ਰੰਗ ਬਦਲਣਾ
ਲਓ ਸਰਕਾਰ ਦੇਖੋ,
ਵਾਹ, ਇੱਕ ਮਿੰਟ ਦੋ ਬਸ, ਦੇਖਦੇ ਹਾਂ ਜੀ।
ਹੁਣ 60 ਸਾਲ ਬਾਅਦ ਤਾਂ ਫੌਜ ਵੀ ਛੱਡ ਦਿੰਦੀ ਹੈ।
ਚਲੋ ਬਾਈ ਬਿਲਕੁਲ। ਅੱਛਾ
ਉਹ ਤੇ ਪਹਿਲਾਂ ਹੀ ਕਰ ਦਿੰਦੇ ਸੱਟ
ਚਲ ਫੜ ਲਓ ਸਮਾਨ, ਹੁਣ ਨਿਕਲੋ ਨਿਕਲੋ ਬਾਬੇ ਬਾਹਰ ਨੂੰ।
ਸਾਡੇ ਬਾਪੂ ਰਾਂ ਦੇ ਹਾਣੀ ਤੇ ਉਹ ਸਾਡੇ ਬਾਪੂ ਰਾਂ ਦੇ ਹਾਣੀ ਆ।
ਹੈਂ
ਹਾਂ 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 ਹਾਂ।
ਭਾਜੀ ਪੇਮੈਂਟ ਹੋ ਗਈ ਤੁਹਾਡੀ, ਠੀਕ ਹੈ ਜੀ।
ਓਕੇ ਸਰ, ਬਹੁਤ ਮਿਹਰਬਾਨੀ ਸਰ।
ਓਕੇ ਓਕੇ ਓਕੇ,
ਲਿਆਓ ਜੀ, ਦਿਓ ਟੋਪੀਆਂ ਦਿਓ। ਹਲੋ ਜੀ।
ਆ ਵਿੱਚੇ ਪਾ ਲਓ ਸਾਰਾ ਕੁਛ। ਚਲ ਬਈ ਆਹ ਹੋ ਗਿਆ ਜੀ ਬਾਜ਼ਾਰ ਰੋਪੜ ਦਾ।
ਆਹ ਵੀ ਬਣਾਈ ਮੇਰੀ।
ਤੇ ਹੁਣ ਗੱਲ ਇੱਧਰ ਸੁਣ ਲਓ ਜੀ ਗੱਲ, ਹੁਣ ਮੇਰੀ ਨਾ ਬਣਾਇਓ, ਕਹਿੰਦੇ ਹੈਂ ਕਾਹ ਤੇ ਨਹੀਂ ਬਣਾਉਣੀ ਤੁਹਾਡੀ, ਮੈਨੂੰ ਐਂ ਦੱਸੋ।
ਉਹ ਮੈਂ ਉਹ ਮਾਫੀ ਮੰਗਣ ਵਾਲਾ ਕੰਮ ਹੈ।
ਮਾਫੀ ਮੰਗਣ ਵਾਲਾ ਕੰਮ ਹੋ ਗਿਆ।
ਕਸੂਰ ਸਾਡਾ ਵੀ ਨਹੀਂ ਹੈ, ਕਸੂਰ ਤਾਂ ਹੁਣ ਪਤਾ ਕਿਆ ਉਹ ਬੰਦੇ ਦਾ ਹੈ।
ਪਹਿਲਾਂ ਜੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਮੈਂ ਆਰਡਰ ਦੇ ਟਾਈਮ ਕਾ ਪਹੁੰਚ ਗਿਆ, ਸਗੋਂ ਮੈਂ 2-4 ਘੰਟੇ ਲੇਟ ਹੀ ਪਹੁੰਚਿਆ ਨਾ ਕੋ, ਪਰ ਆਰਡਰ ਮੇਰਾ ਥੋੜ੍ਹਾ ਜਿਹਾ ਕਿ ਲੇਟ ਹੋ ਗਿਆ ਨਾ। ਕਹਿੰਦੇ ਮੇਰੀ ਵੀਡੀਓ ਨਾ ਬਣਾਇਓ, ਮਾਫੀ ਮੰਗਣ ਵਾਲਾ ਕੰਮ ਹੈ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ 2-4 ਘੰਟੇ ਇੱਧਰ ਉੱਧਰ, ਐਡੀ ਕੋਈ ਗੱਲ ਨਹੀਂ।
ਨਹੀਂ, ਮਾਫੀ
ਹਾਲ ਮੇਰਾ ਪ੍ਰੋਗਰਾਮ ਕੱਲ੍ਹ ਨੂੰ ਹੈ, ਬਟ ਮਾੜਾ ਜਿਹਾ ਥੋੜ੍ਹਾ ਸਖਤਾਈ ਕਾ ਕਹਿ ਦਿਓ ਆਪਣੇ ਕਾਰੀਗਰ ਨੂੰ।
ਮਾਫੀ ਤਾਂ ਦੇ। ਨਾ ਨਾ ਭਾਜੀ, ਕਹਿ ਤਾ
ਨਹੀਂ ਨਹੀਂ ਭਾਜੀ, ਆਲਰੇਡੀ
ਹਾਂ
ਤੁਹਾਡੇ ਆਉਣ ਤੋਂ ਪਹਿਲਾਂ ਹੀ ਕਹਿ ਤਾ ਭਾਜੀ, ਤੁਹਾਡੇ ਆਉਣ ਤੋਂ ਪਹਿਲਾਂ ਹੀ ਕਹਿ।
ਬਿਲਕੁਲ
ਫੇਰ ਠੀਕ ਹੈ, ਫੇਰ ਠੀਕ ਹੈ। ਜਾਣੀ ਇਹਨਾਂ ਕੋਲ ਆ ਇਹ ਕੀ ਦੱਸਣਾ ਚਾਹੁੰਦੇ ਤੁਸੀਂ ਵੀ ਆਹ ਸਮਾਨ ਰੱਖਿਆ ਜਿਹੜਾ ਕੱਢ ਕੇ
ਇਹ ਭਾਜੀ ਪੀਸ ਨਾ ਡਿਫਰੈਂਟ ਡਿਫਰੈਂਟ ਬਣਾਤੇ ਬੰਦੇ ਨੇ ਤੇ ਜਦ ਕਿ ਸਾਨੂੰ
ਆ ਗਿਆ ਤਾਂ ਸਮਾਨ ਇਹਨਾਂ ਦੇ ਕੋਲ, ਜਾਣੀ ਵੀ ਉਹਨੇ ਕੋਈ ਰੋਂਗ ਭੇਜਤਾ।
ਹਾਂ, ਬਿਲਕੁਲ ਬਿਲਕੁਲ।
ਇਹਨਾਂ ਦਾ ਕਹਿਣ ਦਾ ਮਤਲਬ ਪਤਾ ਨਹੀਂ ਇਹ ਬਹਾਨਾ ਇਹਨਾਂ ਦਾ, ਇਹ ਪਤਾ ਨਹੀਂ
ਨਹੀਂ ਨਹੀਂ, ਬਹਾਨਾ ਨਹੀਂ ਭਾਜੀ, ਬਿਲਕੁਲ
ਨਹੀਂ, ਬਹਾਨਾ ਨਹੀਂ ਭਾਜੀ, ਬਹਾਨਾ ਨਹੀਂ ਮਹਾਰਾਜ, ਰੱਬ ਨੂੰ ਜਾਣ ਦੇਣੀ ਹੈ, ਬਹਾਨਾ ਨਹੀਂ।
ਰਿਐਲਿਟੀ ਹੈ, ਇਹ
ਕੁੜੀਆਂ ਦੇ ਕੰਮ
ਰੱਬ ਨੂੰ ਜਾਣ ਦੇਣੀ ਆ ਨਾ।
ਬਿਲਕੁਲ ਦੇਣੀ, ਬਿਲਕੁਲ ਦੇਣੀ ਹੈ।
ਤੁਸੀਂ ਇੰਨਾ ਨੇਕ ਕੰਮ ਕਰਦੇ ਪਏ ਆ, ਤੁਸੀਂ ਇੰਨਾ ਨੇਕ ਕੰਮ ਕਰਦੇ ਪਏ ਆ, ਜੇ ਗੱਲ ਹੈ ਨਾ ਫਿਰ ਜੀ ਮੈਨੂੰ ਵੀ ਮਜ਼ਾ ਨਾ ਆਇਆ ਫਿਰ ਸਵਾਦ ਨਹੀਂ ਆਏਗਾ।
ਹਾਂ ਇਹ ਵੀ ਗੱਲ ਆ। ਚਲੋ ਹੁਣ ਤੁਸੀਂ ਮਜ਼ੇ ਲਈ ਜਾਓ, ਮੈਂ ਟੈਨਸ਼ਨ 'ਚ ਘੁੰਮੀ ਜਾਂਦਾ ਭਾਈ, ਤੁਸੀਂ ਲਓ ਮਜ਼ੇ ਬਈ।
ਉਹ ਨਹੀਂ ਮਹਾਰਾਜ, ਤੇ ਤੁਸੀਂ ਬਾਕੀ ਇਹ ਵੀ ਤੁਹਾਨੂੰ ਕਹਿੰਦੇ ਤੁਸੀਂ ਨਾ ਆਏ ਸਾਹਮਣੇ, ਸਾਡਾ ਮੁੰਡਾ ਜਾ ਕੇ ਦਿਓ। ਹੋਰ ਦੱਸੋ।
ਚਲੋ ਕੋਈ ਨਹੀਂ, ਜੇ ਮੈਨੂੰ ਲੱਗਦਾ ਵੀ ਕੁਛ ਨਾ ਕੁਛ ਮੈਂ ਭੁੱਲ ਕੇ ਜਾਣਾ, ਮੇਰਾ ਗੇੜਾ ਵੱਜਣਾ ਹੈ ਰਾਤ ਨੂੰ ਜ਼ਰੂਰ, ਮੈਂ ਤੁਹਾਡੇ ਕੋਲ ਕੰਟੈਕਟ ਕਰ ਲੂੰਗਾ।
ਮੈਂ ਕਿਹਾ ਜਿੱਦਾਂ ਹੀ ਸਾਡੇ ਕੋਲ ਪਹੁੰਚੂਗੇ,
ਨਹੀਂ ਜੇ ਹੋਇਆ ਤਾਂ ਤੁਹਾਨੂੰ ਮੈਂ ਕਹਿ ਦੂੰਗਾ ਪਹੁੰਚਾ ਦਿਓ, ਹੈ ਨਾ,
ਬਿਲਕੁਲ
ਜਦੋਂ ਸਾਡੇ ਕੋਲ ਪਹੁੰਚੋਗੇ ਤੁਹਾਨੂੰ ਬਰਾਬਰ ਕਾਲ ਜਾਊਗੀ ਵੀ ਭਾਈ ਸਾਡੇ ਕੋਲ ਆ ਗਿਆ, ਤੁਸੀਂ ਆਪ ਆਣਾ ਆਓ ਜੀ, ਨਹੀਂ ਸਾਡਾ ਮੁੰਡਾ ਜਾ ਕੇ ਦੇ।
ਕਾਲ ਕਰ ਦਵਾ। ਵੈਰੀ ਗੁੱਡ, ਵੀ ਰੈਡੀ ਹੈ ਜਾ, ਬਸ ਡਨ ਡਨ ਡਨ। ਚਲੋ ਬਈ ਨਿਕਲੀਏ ਆਪਾਂ ਇੱਥੇ ਤੇ ਹੁਣ।
ਚਲੋ, ਚਾਹ ਕੌਫੀ ਕੁਛ ਜੁਰਮਾਨਾ
Thank you ਵੀਰੇ, thank you, thank you, thank you, ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਤੁਸੀਂ ਹੈਲਪ ਕਰ ਰਹੇ ਹੋ ਸਾਡੀ ਇੰਨੀ।
ਨਹੀਂ ਨਹੀਂ ਨਹੀਂ,
ਕੜਾ ਤਾਂ ਲੈ ਕੇ ਜਾਓ।
ਉਹ ਕੜਾ, ਅੱਛਾ ਅੱਛਾ ਕੜਾ ਤਾਂ ਦੇ ਦਿਓ ਮੇਰਾ। ਅੱਛਾ ਕੜਾ ਵੀ ਮੁਝੇ ਦੇ ਲੈਣਾ ਤਾਂ ਮੈਂ, ਚੱਲ ਫਿਰ ਕੋਈ ਗੱਲ ਨਹੀਂ, ਫੜਾ ਦਿਓ ਲਿਆ।
ਕੜਾ ਅੰਦਰ ਪਿਆ, ਉਹ ਗਲਾਸ ਦੇ ਨਾਲ ਰੱਖਿਆ ਜੀ।
ਮੈਂ ਕੜਾ ਦੇ ਕੇ ਗਿਆ ਇਹਨਾਂ ਨੂੰ, ਮਹਾ ਭਾਈ ਕੜਾ ਤੁਹਾਡਾ ਬਿੰਗਾ ਟੇਢਾ ਹੀ ਹੋਈ ਜਾਂਦਾ। ਇਹਨਾਂ ਨੇ ਤਾਂ ਹੋਰੇ ਪੰਪ ਮਾਰਦਾ, ਕਹਿੰਦੇ ਪਤਾ ਨਹੀਂ ਕਿਆ ਕਹਿੰਦੇ ਜੱਟਾਂ ਵਾਲਾ ਵੀ ਅੱਜ ਮੈਂ ਖਲੀ ਥੋੜੂ ਆ, ਉਹ ਕੁਝ ਹੋਰੇ ਕਹਿੰਦੇ ਤੇ ਕੁਝ ਕਹਿੰਦੇ ਪਤਾ ਨਹੀਂ ਜੱਟ ਜੁੱਟ ਜਾਂ ਪਤਾ ਨਹੀਂ ਕਿਆ ਕਰਕੇ।
ਖਰੀ ਖਰੀ ਚਾਂਦੀ, ਖਰੀ ਚਾਂਦੀ ਹੈ ਭਾਜੀ।
ਉਹ ਵਿੱਚੇ ਮੇਰੇ ਘਰ ਦੇ ਨਾਲ ਉਲਝਾ ਲਿਆ ਕੋਈ ਕਰਕੇ, ਕਹਿੰਦੇ ਵੀ ਜੱਟਾਂ ਜੁੱਟਾਂ ਵਾਲੇ ਹੱਥ।
ਨਹੀਂ ਨਹੀਂ, ਚਾਂਦੀ ਖਰੀ ਹੈ ਭਾਜੀ।
ਅੱਛਾ ਖਰੀ ਜਾਂਦੀ ਦਾ ਵੀ ਚੱਕਰ ਆ ਨਾ,
ਹਾਂ,
ਕਿ ਉਹ ਵੀ ਜਦ ਮਿਲੂ ਨਾ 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 ਨਾ, ਕਿਆ ਬਾਤ ਹੈ, ਹੋ ਤਾਂ ਗਿਆ ਸਿੱਧਾ ਜਿਹਾ ਇਹ।
ਗੱਲ ਹੈ ਨਾ ਜੀ, ਉਹ ਮੈਂ ਰਿਪੀਟ ਕਰ ਰਿਹਾ ਨਾ, ਇਹ ਹੱਥਾਂ ਦਾ ਕਸੂਰ ਆ ਮਹਾਰਾਜ, ਜਿਹੜੇ ਜੱਟ ਵਾਲੇ ਹੱਥ ਆ ਨਾ, ਉਹਨਾਂ ਦਾ ਕਸੂਰ ਆ ਇਹ।
ਅੱਛਾ ਵੀ ਇਹ ਖੇਤਾਂ ਵਿੱਚ ਇੱਧਰ ਉੱਧਰ ਵੱਜਦੇ ਫਿਰ ਜਾਂਦੇ ਨਾ।
ਐ ਭੱਜਦੇ ਜਾ ਕੇ ਮੁੱਕਾ ਜਿੱਥੇ ਮਰਜੀ
ਦੇਖ ਲੈ ਬਾਈ ਨੇ ਵੀ ਇੰਨਾ ਕੁ ਨਹੀਂ ਸਰਿਆ ਇਹ ਤੇ ਵੀ ਇਹਨੂੰ ਧੁਆ ਵੀ ਦਿੰਦਾ, ਦੱਸ ਹੈ ਕਿਆ ਫਾਇਦਾ ਯਾਰ। ਮੈਂ ਕਿਹਾ ਚਲੋ ਕੋਈ ਗੱਲ ਨਹੀਂ,
ਤੁਸੀਂ ਭਾਵੇਂ ਜੀ ਸ਼ਾਮੀ ਲੈ ਲਿਓ ਫਿਰ।
ਸਿੱਧਾ ਕਰਦਾ
ਕੋਈ ਗੱਲ ਨਹੀਂ। ਹਾਂ ਆਪਣੇ ਆਪ ਨੂੰ ਵੀ ਤਾਂ ਚਾਹੀਦਾ ਹੁੰਦਾ ਵੀ ਕਿਸੇ ਨੂੰ ਕੋਈ ਮਾੜਾ ਮੋਟਾ ਕਿੰਨਾ।
ਉਹ ਅਸੀਂ ਤਾਂ ਨਹੀਂ ਧੋਂਦਾ, ਅਗਲਾ ਕਹਿੰਦਾ ਜਾਂਦੀ ਲਾ ਲਈ ਮੇਰੀ ਇੱਕ ਥੋੜੀ।
ਅੱਛਾ ਹਾਂ ਆ ਵੀ ਬਹਾਨਾ ਠੀਕ ਹੈ, ਚਲੋ ਚੱਲੀਏ ਫਿਰ। ਧੁਆ ਦੀ ਬਾਈ ਯਾਰੀ ਨੇ ਧੁਆ ਵੀ ਦੇਈ ਨਾਲੇ, ਹਨਾ।
ਯਾਰ ਤਾਂ ਉਦਾਂ ਹੀ ਬਦਨਾਮ ਹੈ ਮਾਰੇ।
ਲਓ ਜੀ ਅਸੀਂ ਪਹੁੰਚ ਗਏ ਹੁਣ ਮੂੰਗਫਲੀ ਵਾਲੇ ਦੇ ਕੋਲ। ਬੰਦੇ ਹੁਣ ਪਹਿਲਾਂ ਚੈੱਕ ਕਰਨਗੇ ਮੂੰਗਫਲੀ, ਬੜੀਆਂ ਰੋੜੀਆਂ ਰੋੜੀਆਂ ਰੱਖੀਆਂ ਵੇ ਬਾਈ ਨੇ। ਇਹ ਦੁਕਾਨ ਕਾਰਨਰ ਵਾਲੀ ਚੱਲਦੀ ਬਹੁਤ ਹੁੰਦੀ ਆ।
ਖਲਾਓ ਜੀ, ਖਲਾਓ।
ਚਲੋ ਦਿਖਾਓ ਮਾੜਾ ਜਿਹਾ, ਕੋਈ ਚੈੱਕ ਤਾਂ ਕਰ ਲਓ, ਹੋ ਜਾਊਗਾ ਸਾਨੂੰ।
ਚੈੱਕ ਕਰਦੇ ਆ।
ਬਾਈ ਨੇ ਗੁੜ ਗੜ ਵੀ ਸੋਹਣਾ ਰੱਖਿਆ ਵਾ,
ਜੀ ਕਿਹੜਾ ਖੋਲਣਾ ਜੀ? ਉਹ ਪਰਲੇ ਪਾਸੇ।
ਦਿਖਾ ਦਿਓ ਕੋਈ ਪੈਕਟ ਪੂਕਟ ਜਿਹਾ ਖੋਲ ਕੇ ਮਾੜਾ ਚੈੱਕ ਕਰਾ ਦਿਓ ਬਾਇਓ। ਕੋਈ ਜੇ ਸਲਾਬੀਆਂ ਵੀ ਹੋਈਆਂ ਫਿਰ ਨਹੀਂ ਲੈ ਕੇ ਜਾਣੀਆਂ ਅਸੀਂ।
ਗੁੜ ਤਾਂ ਖਾ ਲਾ।
ਮੈਂ ਜੀ ਵੈਸੇ ਤੈਨੂੰ ਪਤਾ ਕਿਆ ਗੱਲ ਹੈ, ਅਸੀਂ ਕੱਲ ਨੂੰ ਕਿਸੇ ਨੂੰ ਖਿਲਾਉਣੀ ਹੈ, ਜੇ ਕਿਸੇ ਨੇ ਮਾੜਾ ਜਿਹਾ ਵੀ ਐਂ ਕਾ ਤਾਂ ਉਹ ਯਾਰ ਆ ਕੇ ਲਿਆਉਂਦਾ, ਬਸ ਸਾਡਾ ਕਰਿਆ ਕਰਾਇਆ ਖੂਹ 'ਚ ਸਾਰਾ ਕੁਛ। ਠੀਕ ਹੈ ਨਾ? ਇਹ ਮੈਂ ਨਹੀਂ, ਮੈਂ ਤਾਂ ਬਾਅਦ ਚ ਖਾਊਂਗਾ, ਪਹਿਲਾਂ ਮੁੰਡੇ ਆ ਤੱਕ ਮੇਰੇ ਪਾਸ ਕਰਨੇ ਵਾਲੇ ਇੱਧਰ।
ਹਾਂਜੀ ਬੋਲੇ।
ਮੂੰਗਫਲੀ ਦੇ ਨਾਲ ਗੁੜ ਚੈੱਕ ਕਰ।
ਮੂੰਗਫਲੀ ਨਾਲ ਗੁੜ ਵੀ ਹਾਂ ਉਹ ਤਾਂ ਦੰਦਾ ਭਾਜੀ, ਤੁਹਾਡੇ ਖਾਣ ਨੂੰ ਤਾਂ ਮਨਾ ਹੀ ਨਹੀਂ ਇੱਥੇ ਕੋਈ ਵੀ, ਪਰ ਲੈ ਕੇ ਨਾ ਜਾਇਓ ਜੇਬ 'ਚ ਪਾ ਕੇ। ਉਹ ਪੈਸੇ ਦੇ ਕੇ ਲੈ ਜਿਓ।
ਦੇਖ ਬਾਬਾ ਜੀ, ਇੱਕ ਮਿੰਟ ਦੱਸਦੇ ਆ ਕਿੰਨੀ ਬੇਟਾ।
ਲੈ ਆ ਇੱਕ ਵਾਰ ਚੈੱਕ ਕਰਾ ਦੇ ਬਾਬੇ ਸਾਨੂੰ ਮਾੜਾ ਜਿਹਾ। ਅੱਛਾ, ਨਵਾਂ ਤਾਜ਼ਾ ਹੀ ਮਾਲ ਆਇਆ ਬਾਬੇ?
ਭਾਜੀ ਖੋਲੀ ਹੈ ਤੁਹਾਡੇ ਵਾਸਤੇ,
ਅੱਛਾ, ਸਾਡੇ ਵਾਸਤੇ ਸਪੈਸ਼ਲ ਹੀ ਖੋਲਤੀ। ਕਿਆ ਨਵਾਂ ਕੱਟ,
ਨਵਾਂ ਕੱਟਾ ਖੋਲਦਾ, ਖੁੱਲਾ ਪਿਆ ਸੀ ਤੁਹਾਡੇ ਵਾਸਤੇ, ਨਵਾਂ ਹੋਰ ਖੋਲਦਾ।
ਕਿਆ ਬਾਤ ਆ, ਕਿਆ ਬਾਤ ਆ, ਨਜ਼ਾਰੇ ਲਿਆਉਂਦੇ ਆ। ਲੈ ਵੀ ਚੈੱਕ ਕਰੋ ਵੀ, ਦੇਖੋ ਖਾ ਕੇ ਮੁੰਡਿਓ, ਆਹ ਕਿਹੜਾ ਇਹ, ਇਹਦੇ ਪਰ ਲਿਖਿਆ ਵਾ ਵੀ ਸਪੈਸ਼ਲ ਮੂੰਗਫਲੀ ਹੈ ਨਾਲੇ ਭਾਈ, ਸਪੈਸ਼ਲ ਮੂੰਗਫਲੀ ਲਿਖਿਆ ਵਾ ਪਰ ਚੈੱਕ ਕਰਕੇ ਦੱਸੋ ਫਿਰ ਯਾਰ ਬਾਬੇ, ਤੁਸੀਂ ਹੋਰ ਹੀ ਦੇਖੀ ਜਾਂਦੇ, ਜਿਹੜਾ ਕੱਟਾ ਖੋਲਿਆ ਉਹ ਦੇਖੋ ਯਾਰ।
ਸਾਈਡ ਦੇ ਉਹੀ ਕੱਢ ਲਿਆ ਬਈ ਜੀ।
ਉਹ ਹੈ, ਅੱਛਾ ਉਹੀ ਹੈ, ਵਾਹ ਵੈਰੀ ਗੁੱਡ ਗਿਆ। ਠੀਕ ਹੈ, ਠੀਕ ਹੈ, ਠੀਕ ਹੈ। ਆਹ ਲੈ ਖੋਲ ਤਾਂ ਤਾਜ਼ਾ ਪੈਕਟ ਜਮਾਂ ਹੀ, ਕਿਆ ਗੱਲ ਹੈ, ਹੱਦ ਹੋ ਗਈ।
ਇਹਨੂੰ ਖਾ ਕੇ ਦੇਖ।
ਤੁਸੀਂ ਵੀ ਦੇਖ ਲਓ ਖਾ ਕੇ, ਮੇਰ ਚੈੱਕ ਕਰੋ ਯਾਰ, ਫਿਰ ਬਾਅਦ ਵਿੱਚ ਰੌਲਾ ਨਾ ਪਵੇ ਐਵੇਂ ਮਾੜੀ ਜਿਹੀ ਗੱਲ ਪਿੱਛੇ ਸਵਾਦ ਖਰਾਬ ਹੋ ਜਾਂਦਾ ਫਿਰ।
ਦੇਖ ਬਈ।
ਬਾਈ ਹੈ ਤਾਂ ਠੀਕ ਆ। ਹਾਂ ਕਿਵੇਂ ਸਵਾਦ?
ਸਵਾਦ ਤਾਂ ਠੀਕ ਹੈ, ਥੋੜੀ ਜਿਹੀ ਕਾਣੀ ਨਿਕਲੀ ਇਹ।
ਅੱਛਾ ਕਾਣੀ ਨਿਕਲੀ ਕੀ ਇੱਕ ਹੁਣ ਆਏ, ਹੁਣ ਇਹਨਾਂ ਦਾ ਮਾੜਾ ਮੋਟਾ ਨਿਕਲਦਾ ਹੀ ਹੁੰਦਾ।
ਲਾਈਫ ਬॉय ਛੱਡ ਦਿਓ ਬੇਟਾ। ਮੂੰਗੀ ਦਾਲ ਚਾਹ ਅੱਧਾ ਕਿਲੋ।
ਹਾਂ
ਉਹ ਹੋ ਗਿਆ ਨਾ ਰੇਤੇ 'ਚ ਭੁੰਨ ਕੇ ਮਸ਼ੀਨ ਯਾਰ ਗੇੜਾ ਦਿੰਦੀ ਆ।
ਵਿੱਚ ਰੇਤਾ ਆ ਗਿਆ ਹੈ, ਰੇਤਾ ਤਾਂ ਹੁੰਦਾ ਹੀ ਨਹੀਂ ਹੈਗਾ।
ਵਕਤ ਉਤਰ ਜਾਂਦਾ।
ਆ ਗਿਆ ਨਹੀਂ ਬਾਹਰ ਨੂੰ, ਬਾਹਰ ਨੂੰ
ਇਹ ਚਾਰ ਟਿੱਕੀਆਂ ਵਾਲੀ
ਬਾਈ ਤੇ ਲੈ ਲਓ ਬਾਬੇ, ਹੋਰ ਪਾਸੇ ਜਾਣ ਦੀ ਲੋੜ ਨਹੀਂ।
ਠੀਕ ਆ, ਠੀਕ ਆ।
ਹੋਰ ਤੇ ਚੱਕ ਦੇਣੇ ਫੱਟੇ।
ਦੱਸੋ ਹੁਕਮ ਕਰੋ ਵੀਰ ਜੀ ਕਿੰਨੀ?
20 ਕਿਲੋ।
20 ਕਿਲੋ ਬੇਟਾ, ਉਹ 'ਚੋਂ 5 ਪੈਕਟ ਕੱਢ ਲਓ।
ਬਾਕੀ ਸਾਨੂੰ ਹੋਰ ਵੀ ਦੱਸ ਦੇ ਰੇਟ ਇਹਦੇ ਬਾਬੇ, ਜਾਇਜ਼ ਰੇਟ ਦੱਸੀ
ਹਰ ਚੀਜ਼ ਦਾ ਦੱਸੂਗਾ ਵੀਰ ਜੀ, ਟੈਨਸ਼ਨ ਨਾ ਲਓ।
ਦੋ ਮੈਂ ਉਰੇ ਵੀ ਲੈ ਕੇ ਆਇਆ ਸੀ।
ਕਿੰਨੇ ਲੈ ਕੇ ਆਇਆ ਸੀ? ਦੋ ਕੱਢ ਕੇ ਲਿਆਇਆ ਸੀ, ਤਿੰਨ ਹੋਰ ਕੱਢੋ ਉਹਦੇ ਚੋਂ।
ਬਸ ਸਾਨੂੰ ਇੱਕ ਪੈਕਟ 'ਚ ਇੱਕ ਟੋਟੇ ਦੇ ਵਿੱਚ ਗਿਣਾ ਦਿਓ ਸਾਨੂੰ ਬਸ ਯਾਰ ਬਾਬੇ ਯਾਰ।
ਤੁਸੀਂ ਅੰਦਰ ਚੱਕ ਕੇ ਲਿਆਓ, ਕੱਟੇ ਅੰਦਰ ਚੱਕ ਲਿਆਓ। ਕੰਡਾ ਇਹਨੇ ਤੁਰੇ ਜਾ ਉਹਨੂੰ ਫਿਰ ਆਪਾਂ ਤੋਲ ਦੇਣੀ।
ਚੱਲ ਬਾਹਰ ਵੀ ਗੱਲ ਲੋਟ ਆ, ਬਸ ਗੱਲੇ ਖਤਮ ਹੋ ਗਈ ਫਿਰ ਤਾਂ।
ਤੈਨੂੰ ਜਗ੍ਹਾ ਲਗਾਓ
ਦੇਖ ਲਓ ਯਾਰ ਆ ਵੀ
ਆ ਰਿਓੜੀਆਂ ਵੀ ਦੱਸ ਹੁਣ।
ਦੱਸ ਦੂਗਾ ਇਹ, ਰੁਕ ਜਾਓ ਕਹਿੰਦਾ ਇੱਕ ਮਿੰਟ। ਚਲੋ ਜੀ ਹੁਣ ਥੋੜੀ ਦੇਰ ਤੱਕ ਹੀ ਮਿਲਦੇ ਹਾਂ ਆਪਾਂ ਤੁਹਾਨੂੰ। ਹਾਂ ਫਿਰ ਬੜੇ ਢੇਰ ਲਾਏ ਵੇ ਤੈਂ ਆ ਬਾਈ, ਕਾਰਨਰ ਵਾਲੇ ਦਾ ਸਮਾਨ ਜ਼ਿਆਦਾ ਵਿਕਦਾ ਹੁੰਦਾ ਨਾ।
ਕਿਆ ਹਾਲ ਹੈ ਮਹਾਰਾਜ? ਨਾ ਨਾ, ਇਹ ਬੈ ਮੈਂ ਤੁਹਾਡਾ ਰੇਟ ਘੱਟ ਹੁੰਦਾ ਜੀ ਮੇਰੇ ਕੋਲ।
ਅਜੇ ਤੇਰੇ ਕੋਲ ਰੇਟ ਘੱਟ ਹੁੰਦਾ?
ਹਾਂ,
ਲੈ ਬਈ ਅੱਜ ਸਾਰੀ ਮੰਡੀ ਦਿਖਾਉਣੀ ਹੈ, ਦੇਖਾਂ ਤੇਰਾ ਕਿਹੜਾ ਰੇਟ ਘੱਟ ਹੈ।
ਦੇਖ ਲਿਓ
ਅਸੀਂ ਗੋਭੀ ਲੈਣੀ ਤੇਰੇ ਕੋਲ ਤੇ,
ਸੌਦਾ ਕਿੰਨਾ ਫਰੈਸ਼ ਹੈ।
ਇਹ 25 ਕਿਲੋ ਗੋਭੀ ਲੈਣੀ ਹੈ, ਕਿਆ ਰੇਟ ਲਾਉਂਗਾ?
20 ਰੁਪਏ ਲਗਾ ਦੂੰਗਾ।
ਮਿਰਚ 4 ਕਿਲੋ।
4 किलोमीटर 20 रुपए पाइया बेच रहा है, तो मैं 4 किलो के 200 रुपये ले लूंगा। और
ਦੋ ਮਤਲਬ 50 ਰੁਪਏ ਕਿਲੋ।
ਲੰਗਰ ਦਾ ਕੰਮ ਹੈ, ਤੁਹਾਨੂੰ ਮੈਂ ਰਿਆਇਤ ਕਰੂੰਗਾ और।
ਮਤਲਬ 50 ਰੁਪਏ ਕਿਲੋ।
हाँ।
ਠੀਕ ਆ ਗੱਲ ਸਮਝ ਗਿਆ ਮੈਂ ਤੇਰੀ ਗੱਲ। ਚੱਲ ਕੋਈ ਗੱਲ ਨਹੀਂ, ਮੈਂ ਹੁਣ ਮੰਡੀ ਘੁਮਾ ਲਿਆ ਮੈਂ ਤੈਨੂੰ। ਤੇ ਆਲੂ ਤੇਰੇ ਕੋਲ ਹੈ ਨਹੀਂ ਹੈ ਨਾ? ਆਲੂ ਇੱਧਰ ਹੈ। ਆਲੂ ਵਾਲਾ ਬਾਈ ਕਿਆ ਕਹਿੰਦਾ?
50 ਦੇ 4 ਕਿਲੋ ਸਾਹਿਬ।
100 ਦੇ 8 ਕਿਲੋ। ਪਿਆਜ਼
100 ਦੇ 3 ਕਿਲੋ।
3.5 ਨਹੀਂ ਲਾਉਂਗਾ।
ਮਹਿੰਗਾ ਪਿਆ।
ਮਹਿੰਗਾ ਹੋਇਆ ਵਾ। ਅੱਛਾ, ਇੱਧਰ ਵਾਲਾ ਬਾਈ ਤਾਂ ਸਾਡਾ ਖੋਏ ਗਿਆ, ਕਿੱਥੇ ਗਿਆ ਮੇਰਾ ਬਾਈ?
ਪਿੱਛੇ ਆ ਗਿਆ।
ਆ ਗਿਆ।
ਆ ਗਿਆ, ਆ ਗਿਆ, ਆ ਗਿਆ।
ਓ ਬੱਲੇ, ਕਿੱਦਾਂ ਫਿਰ? ਠੀਕ ਹੈ। ਮਿਰਚ ਦਾ ਕਿਆ ਰੇਟ ਲਾਤਾ?
60 ਰੁਪਏ ਕਿਲੋ।
ਅੱਛਾ, 60 ਰੁਪਏ ਕਿਲੋ ਹੈ। ਆ ਗਿਆ ਮੁੜ ਕੇ, ਮੈਂ ਮੰਡੀ ਘੁਮਾ ਲਿਆ ਮੈਂ ਮਾੜਾ ਜਿਹਾ ਲੋਕਾਂ ਨੂੰ ਪਹਿਲਾਂ।
ਕਰ ਦੋ ਪ੍ਰਮੋਟ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ? ਗੋਭੀ ਲੈ ਕਰ ਲਾ ਜਾਇਜ਼ ਜਾਇਜ਼। ਚੱਲ ਕੋਈ ਗੱਲ ਨਹੀਂ, ਮੁੜ ਕੇ ਆਉਂਦਾ ਤੇਰੇ ਕੋਲ ਵੀਰ। ਹਾਂਜੀ, ਇੱਧਰ
ਬਣਾਉਣੇ ਵਾਲੀ ਗੋਭੀ, ਪਕੌੜੇ ਵਾਲੀ ਗੋਭੀ ਆ?
ਨਹੀਂ, ਪਕੌੜਿਆਂ ਵਾਲੀ ਗੋਭੀ ਚਾਹੀਦੀ ਆਪਾਂ ਤਾਂ।
ਹਾਂ, ਪਕੌੜੇ ਵਾਲੀ ਗੋਭੀ ਕਿਆ ਰੇਟ?
ਤਾਜ਼ਾ ਮਾਲ ਹੈ। 20 ਰੁਪਏ ਲਾਉਂਗਾ, 100 ਦੀ 5 ਕਿਲੋ।
ਮੇਰੇ ਗਾਉਂਡ ਜਿਹਾ ਦਿਖਾ ਥੱਲੇ ਤੇ ਗਾਉਂਡੇ ਦਿਖਾਈ ਜਾਂਦੇ ਯਾਰ ਤੂੰ।
ਸਾਫ ਹੋ ਗਈ।
ਅੱਛਾ, 20 ਦੀ ਲਾਉਂਗਾ ਹੈ?
100 ਦੀ 5।
100 ਦੀ 5 ਕਿਲੋ ਹੈ।
ਘਟਾ ਕੇ ਕਿੰਨੀ ਲਾਉਂਗਾ?
ਜਾਇਜ਼ ਰੇਟ ਹੈ ਵੀਰੇ ਜੀ, ਇਸੇ ਕੰਮ।
ਇਹ ਤਾਂ ਘੱਟ ਨਹੀਂ ਹੋਣੀ। ਇਹ ਮਾਰਕੀਟ ਰੇਟ ਦਿਖਾਉਣਾ ਆਪਾਂ ਨੇ, ਇਹ ਕੋਈ ਨਹੀਂ, ਦੇਖਦੇ ਆ ਕਿ ਚੱਲ ਕੇ ਕਿਆ ਕਹਿੰਦੇ ਆ। ਹਾਂ, ਆ ਵੀ ਪਿਆਜ਼ ਬੜੇ ਚਮਕਵੇਂ, ਉਹ ਤੇਲ ਤੂਲ ਲਾ ਕੇ ਰੱਖੇ ਵੇ ਤਾਂ ਪਿਆਜ਼ਾਂ ਨੂੰ।
ਹਾਂਜੀ।
ਅੱਛਾ, ਫੇਰ ਠੀਕ ਆ, ਕਹਿੰਦਾ ਤੇਲ ਲਾਇਆ ਵਾ ਪਿਆਜ਼ਾਂ ਨੂੰ।
ਆਲੂ?
ਆਲੂ 100 ਦਾ
100 ਦਾ 8 ਕਿਲੋ, ਇਹ 100 ਦੇ 4 ਕਿਲੋ, ਇਹ 3 ਕਿਲੋ।
3 ਕਿਲੋ।
ਲਾਈਵ ਚੱਲ ਰਹਾ, ਹਾਂ, ਲਾਈਵ ਚੱਲ ਰਹਾ ਹੈ। ਅੱਜ ਛੋਟਾ ਨਿਆ ਬੜਕੇ ਵਾਲਾ ਲੈ ਕੇ ਆਇਆ।
ਆਹ ਸੇਲ ਲੱਗਿਆ ਹੋਇਆ ਦੇਖ।
ਇੱਧਰ ਤਾਂ ਬੜੇ ਬੜੇ ਬੈਂਗਣ ਰੱਖੇ ਹੋਏ ਬਾਈ ਨੇ।
ਦੇਖ ਤਾਂ।
ਇਹਦੇ ਕੋਲ ਸਾਡੇ ਮੈਂ ਮਿਰਚ ਪਈ। ਮਿਰਚ ਕਿਆ ਰੇਟ ਆ ਬਾਬੇ?
ਮਿਰਚ 20 ਰੁਪਏ ਪਾਈ, ਆਧਾ ਕਿਲੋ 30।
ਅੱਛਾ, ਅੱਧਾ ਕਿਲੋ 30, 60 ਰੁਪਏ ਕਿਲੋ ਹੈ। ਰੇਟ ਤਾਂ ਸੇਮ ਜਿਹਾ ਹੀ ਹੈ ਸਾਰਿਆਂ ਦਾ, ਹਨਾ? ਆਹ ਗੋਭੀ ਪਈ ਹੈ ਯਾਰ, ਆਹ ਗੋਭੀ ਮੈਨੂੰ ਠੀਕ ਲੱਗਦੀ ਹੈ।
ਯਾਰ ਆਹ ਕਾਹਦਾ ਸਿਰ ਹੈ?
ਇਹ ਸਿਰ ਕਾਹਦਾ ਹੈ ਯਾਰ? ਅੱਖਾਂ ਵੀ ਲੱਗੀਆਂ ਵੀਆਂ ਹਨਾ।
ਦੇਖੀ ਹੈ ਜਿਵੇਂ ਕਹਿੰਦਾ।
ਯਾਰ ਆਹ ਦੇਖ, ਗੱਲ ਸੁਣ, ਅੱਖਾਂ ਵੀ ਲੱਗੀਆਂ ਵੀਆਂ ਉਹਨੂੰ ਯਾਰ।
ਯਾਰ ਅੱਖਾਂ ਵੀ ਲੱਗੀਆਂ, ਦੋ ਸਿੰਗਾਂ ਤੂੰ ਜਿਵੇਂ ਕਹਿੰਦਾ ਦੱਸ ਰਿਹਾ ਇਹਨੂੰ ਯਾਰ।
ਗੋਭੀ, ਗੋਭੀ ਕੀ ਪ੍ਰਾਈਸ?
ਕਈ ਬਸ।
ਹਾਂ, ਗੋਭੀ।
ਮਜ਼ਾ ਆਇਆ।
ਗੋਭੀ, ਗੋਭੀ, ਗੋਭੀ 25 ਕਿਲੋ ਲੈਣੀ।
20 ਰੁਪਏ।
ਅੱਛਾ, 20 ਰੁਪਏ ਲੱਗੂਗੀ। ਹਾਂ ਯਾਰ, ਤੁਸੀਂ ਇੱਕ ਚੀਜ਼ ਹੋਰ, ਤੁਸੀਂ ਗੌਂਡ ਤਾਂ ਚੈੱਕ ਕਰ ਲਓ ਥੱਲੇ ਯਾਰ ਗੋਭੀ ਦਾ।
ਗਾਉਣ ਦਾ ਵਾਧੂ ਗੱਲ ਹੈ।
ਹਾਂ।
ਦਾ ਕਿਆ ਦੇਖਦਾ।
ਓਹੋ ਹੋ ਯਾਰ, ਇਹਦੇ ਫੁੱਲ ਬੜੇ ਆ, ਇਹਦੇ ਕੋਲ ਤਾਂ ਮਾਲ ਘੱਟ ਹੋਊਗਾ ਥੱਲੇ।
ਮਿਰਚ।
ਇਹਦੇ ਫੁੱਲ ਬੜੇ ਆ।
ਇਹਨੇ ਦਿੱਤਾ ਗੌਣ ਵੀ ਅਸੀਂ ਜ਼ਿਮੀਂਦਾਰਾਂ ਨੇ ਦੱਸਿਆ ਹੋਇਆ। ਇਹਦਾ ਘੱਟ ਆ ਯਾਰ।
ਹਨਾ, ਦੇਖੀ ਤਾਂ।
ਇਹਦਾ ਘੱਟ ਆ ਯਾਰ ਵੀਰੇ।
ਹਨਾ, ਲੱਗਦਾ ਫਰਕ। ਰੇਟ ਪੁੱਛੀ ਗਿਆ ਇਹਦਾ?
ਕਿਆ ਬੁੱਕੇ, ਕਿਆ ਰੇਟ?
20 ਰੁਪਏ ਕਿਲੋ। ਚੱਲ ਕਰਦੇ ਤੇਰੇ ਨਾਲ ਵਿਚਾਰ ਚਰਚਾ ਸਾਡਾ ਬਣਦਾ ਲੱਗਦਾ। ਇਹ ਮੁੰਡਾ ਵਿਚਾਰਾ ਪੜ੍ਹਾਈ ਛੱਡ ਕੇ ਬੈਠਾ ਇੱਥੇ ਕੰਮ ਦੇ ਉੱਪਰ। ਡੈਡੀ ਕਿੱਥੇ ਨੂੰ ਗਿਆ ਬਾ? ਅੱਛਾ, ਬਾਥਰੂਮ ਕਰਨ ਗਏ। ਤੂੰ ਤਾਂ ਉਹੀ ਆ ਸ਼ੌਂਕ ਮੇਲੇ ਨੂੰ ਖੜਾ ਉਰੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਇੱਧਰ ਹਾਂ, ਲਓ ਜੀ, ਅੱਗੇ ਹੋ ਗਈ ਜੀ ਗੱਲ। ਕਿੱਧਰ ਗਿਆ ਤੇਰਾ ਡੈਡੀ? ਕਿੱਥੇ ਗਿਆ? ਤੂੰ ਗੇਮਾਂ ਖੇਲੀ ਜਾ ਤੂੰ ਆਪਣੀਆਂ। ਇਹ ਨਹੀਂ ਬਾਈ, ਇਹਦਾ ਡੈਡੀ ਜਦ ਵੀ ਆਉਂਦਾ ਨਾ, ਥੱਲੇ ਉਤਰ ਕੇ ਜੱਫੀ ਪਾਉਣ ਤੱਕ ਜਾਂਦਾ ਮੈਨੂੰ। ਇਹ ਕਿਹਦੀ ਗੇਮ ਹੀ ਨਹੀਂ ਮੁੱਕਦੀ। ਚੱਲ ਭਾਈ, ਇਹਦੀ ਮਰਜ਼ੀ ਹੈ, ਇਹਨੇ ਸਮਾਨ ਨਹੀਂ ਵੇਚਣਾ ਕੋਈ, ਹਨਾ? ਕਿਆ ਰੇਟ ਆ ਮਿਰਚ ਦਾ?
ਚਲੋ ਕੋਈ ਗੱਲ ਨਹੀਂ। ਤੇਰਾ ਡੈਡੀ ਸਾਡੇ ਪਿੰਡ ਜਾਂਦਾ ਹੁੰਦਾ ਤਾਂ ਸਾਡੇ ਘਰਾਂ ਤੱਕ।
ਸ਼ੱਕਰਕੰਦੀ ਹੈ ਕਿ
ਲੈ ਵੇ ਬਾਈ, ਹੁਣ ਆਪਾਂ ਚਾਹ ਆ ਗਈ, ਹੁਣ ਆਪਾਂ ਚਾਹ ਪੀਏ ਪਹਿਲਾਂ, ਬਾਅਦ ਚ ਦੇਖਦੇ ਬਾਕੀ ਦਾ ਕੰਮ, ਜਦ ਨੂੰ ਮੇਰਸੀ ਆ ਜਾਣਾ।
ਇਹ ਬਾਈ ਸ਼ੱਕਰਕੰਦੀ ਕਿ ਸ਼ੱਕਰਕੰਦੀ ਸ਼ੱਕਰ
ਬਣਾਈ ਯਾਰ ਚਾਹ ਵਧੀਆ ਜੀ ਬਾਈ ਬਣ ਕੇ ਯਾਰ, ਘੈਂਟ ਜੀ ਬਣਾ ਦੀ, ਕੈੜੀ ਜੀ ਰੱਖ ਕੇ, ਰੁਪਈਏ ਦੋ ਫਾਲਤੂ ਲੈ ਲਈ, ਕੋਈ ਦਿੱਕਤ ਨਹੀਂ।
ਕੋਈ ਗੱਲ ਨਹੀਂ ਜੀ।
ਲਓ ਜੀ, ਪਿਆਜ਼ ਸਾਨੂੰ ਮਿਲ ਗਿਆ ਬਾਈ ਕੋਲ। ਇਹ ਬਾਈ ਨੇ ਰੇਟ ਸਾਨੂੰ ਦੇਖ ਕੇ ਲਾਤਾ। ਇਹ ਕਹਿੰਦਾ 3.5 ਕਿਲੋ ਦਊਂਗਾ, ਕਹਿੰਦਾ ਤੁਹਾਨੂੰ 100 ਦੇ ਆ ਜਾਓ। ਦੇਖੀ ਵਿੱਚ ਦੇ ਯਾਰ ਗੇਰ ਤੇ ਤਾਂ ਦੋ ਦੋ, ਬਸ ਬਸ ਬਸ, ਜ਼ਿਆਦਾ ਨਾ ਪਾ, ਜ਼ਿਆਦਾ ਨਾ ਪਾ। ਉਹ ਅੱਛਾ ਘੱਟ ਤੇ, ਅੱਛਾ
5-5 किलो कर
ਅੱਛਾ, 5-5 ਕਿਲੋ ਕਰਨੇ ਚੁੱਕ ਕੇ। ਠੀਕ ਆ, ਠੀਕ ਆ, ਠੀਕ ਆ। ਪਾੜਨਾ ਨਾ ਦਈ, ਚੱਕਰ ਆਹੀ ਹੈ ਨਾ,
ਉਹ ਚਾਰ ਕਰ ਲੈ ਯਾਰ, ਲਫਾਫਾ ਫੜ ਜਾਣਾ। ਲੈ ਚਾਰ ਕਰ ਲਾ, ਉਹ ਫੜ ਜਾਣਾ ਲਫਾਫਾ।
ਕਰੂਗਾ ਕੁਛ ਨਾ ਕੁਛ। ਲਫਾਫਾ ਨਾ ਪੜ ਜੇ, ਉਹੀ ਗੱਲ ਤਾਂ ਕਿਤੇ ਕੰਮ ਆ।
ਮਨੀ 3.5 ਕਿਲੋ ਨੂੰ ਮਨਾਇਆ ਉਹ। ਨਹੀਂ, ਲਫਾਫੇ 'ਚ ਕਹਿੰਦਾ ਮੈਂ ਤਾਂ ਇਕੱਠੇ ਇੱਕੇ ਲੈਣਾ ਹੀ ਆ। ਉਹ
ਉਹ ਹੱਥ ਜੇਬ 'ਚ ਨਾ ਪਾ, ਮੋਟੇ ਮੋਟੇ ਕੱਢ ਦਵਾ ਦਾ, ਫਿਰ ਛੇਲਣੇ ਵੀ ਉੱਥੇ ਉਹ ਨਹੀਂ ਬਾਤ ਨਹੀਂ ਨਾ, ਤੈਨੂੰ ਪਤਾ ਹੀ ਹੈ।
ਲੱਗਿਆ ਹੋਇਆ ਬੰਤ।
ਉਹ ਅੱਛਾ
जमा कर दे, कोई नहीं तोल देता हूँ।
ਜਮਾ ਕਰ ਲਓ ਕਹਿੰਦਾ ਇੱਥੇ।
ਜਮਾ ਤਾਂ ਹੈਗੇ ਹੀ ਆ ਸਾਰੇ। ਆ ਕਰੇਟ ਜਿਹਾ ਦੇ ਦੇਣਾ ਯਾਰ, ਗੱਡੀ ਢੇਡੀ ਕਰਕੇ ਤੈਨੂੰ ਦੇ ਦੇਣਾ ਡਿੱਗੀ ਚ।
ਆ ਗਿਆ ਲਫਾਫਾ, ਆ ਗਿਆ।
ਆ ਲੈ, ਆ ਲਾ, ਆ ਲਾ, ਆ ਲਾ,
ਕੱਢ ਹੋਰ ਦੋ ਨਿੱਗਰ ਆ ਯਾਰ। ਕਿੰਨੇ ਬਾਬੇ, ਕਿੰਨੇ ਕਰਨੇ ਸਾਰੇ?
ਇਹ ਆਪਾਂ ਨੇ ਕਰਾ ਲੈਣੇ 300 ਦੇ ਕਰਵਾ ਲੈਣੇ, ਇਹਦੇ ਹੋ ਜਾਣੇ 11, 11.5 ਕਿਲੋ ਹੋ ਜਾਣੇ ਆ ਤੇ 10.5 ਕਿਲੋ, 10.5 ਕਿਲੋ ਹੋ ਜਾਣੇ।
ਲੈ ਵੀ। ਮੈਂ ਤਾਂ ਬਾਹਰ ਇੱਧਰ ਦੇ ਨਾਲ ਦੇ ਉੱਪਰ ਪਏ ਮੂੰਹ ਤੇ।
उधर गिर जाके इधर से पाने दो कोई नहीं।
ਚਲ ਹਾਂ, ਇੱਧਰ ਪਾ ਲਓ, ਇੱਧਰ ਤੇ ਪਾ ਲਓ।
ਮੈਂ ਤਾਂ ਹੀ ਕਿਹਾ ਹੁਣ ਇੱਧਰ ਨਹੀਂ ਫੇਰ ਲਾ ਦੇਣੀ ਨੇ।
ਇਹ 5 ਕਿਲੋ ਹੋ ਗਿਆ ਨਾ।
ਲੈ ਪਕੜ, ਆ ਪਕੜ, ਆ ਪਕੜ। ਇੱਕ ਲਫਾਫਾ और दे, जल्दी कर।
ਇੱਕ ਲਿਫਾਫਾ ਉਹ ਕਮ ਡਾਲ ਦੇ, ਇੱਕ ਮੈਂ ਥੋੜਾ ਸਾ ਜ਼ਿਆਦਾ ਡਲੇਗੇ ਨਾ। ਇਹ ਕਿਹੜੇ ਸਮਝਦਾ ਯਾਰ। ਚਲੋ
कितने हो गए?
ਹਾਂ, ਲਓ ਜੀ, ਹੁਣ ਸਮਾਨ ਕਰਤਾ ਜੀ ਅਸੀਂ ਗੱਡੀ ਦੇ ਵਿੱਚ ਓਕੇ ਦੀ ਰਿਪੋਰਟ ਭਰਤਾ ਰੱਖ ਕੇ ਅੰਦਰ ਤੇ ਸਭ ਕੁਝ ਅਲਮ ਗਲਮ ਅਸੀਂ ਪੂਰਾ ਕਰਤਾ ਹੋਇਆ। ਹੁਣ ਬਸ ਮੇਰੇ ਬੰਦੇ ਰਹਿ ਗਏ, ਕਹਿੰਦੇ ਵੀ ਸਾਨੂੰ ਭਾਈ ਖਿਲਾਉਣਾ ਪਲਾਉਣਾ ਦੇਖ ਲੈ ਕਿਆ ਖਿਲਾਉਣਾ ਬਣਾਉਣਾ ਇਹਨਾਂ ਭਾਈ। ਚਲੋ ਹਾਂ, ਆ ਕਿਆ, ਅੱਛਾ ਇਹ ਮੂਹਰੇ ਰੱਖ ਲੈਂਦੇ ਨਾ, ਲਾ ਦਿਓ ਬਸ। ਹੁਣ ਤਾਂ ਮੇਰੇ ਤੇ ਰਹਿੰਦਾ ਤਾਂ ਨਹੀਂ ਕੁਛ, ਮਾੜਾ ਜਿਹਾ ਮਾਰ ਲਾ ਨਿਗਾ, ਇੱਕ ਆਪਣੇ ਸ਼ਗਲੇ ਰਹਿ ਗਏ ਬਸ, ਇੱਕ ਹੋਰ ਰਹਿ ਗਿਆ ਨਾ। ਚੱਲ ਡੈਰੀ 'ਚ ਚੱਲ ਫਿਰ ਕਰ ਗੱਡੀ ਸਟਾਰਟ, ਵਿੱਚੇ ਬੈਠ ਕੇ ਦੇਖਦੇ ਆਂ, ਗਾਹਾਂ ਜਾ ਕੇ ਖਾਈਏ ਸਮੋਸੇ। ਬੜੀ ਹਿੰਮਤ ਲਾਈ। ਗਰਮਾ ਸਵਾਦ ਹੈ। ਹਾਂ ਬਾਬੇ, ਠੀਕ ਹੈ।
ਮੈਂ ਕਹਿੰਦਾ ਬਣਦਾ ਕਾਹਦਾ ਇਹਨੂੰ ਦੱਸ।
ਇਹਨੇ ਬਰਗਰ ਵੀ ਖਾ ਲਿਆ ਇੱਕ, ਚੱਲ ਕੋਈ ਗੱਲ ਨਹੀਂ, ਭੁੱਖ ਲੱਗੀ ਵੀ ਇਹਨੂੰ, ਇਹਨੂੰ ਬਗੈਰ ਰੋਟੀ ਤੇ ਚੱਕ ਲਿਆ ਇਹਦੇ ਨਾਲ ਆਪਾਂ। ਹੁਣ ਕਰਦੇ ਨਹੀਂ ਚੱਕ ਕੇ ਖਾਂਦਾ ਇਹ ਕੈਮਰਾ ਹੈ ਮੇਰੇ। ਕਿਵੇਂ ਸਵਾਦ ਹੈ ਤੇਰੇ ਮਿਰਚ ਦੀ ਹੈ ਮਿਰਚ। ਚੱਲ ਠੀਕ ਆ। ਲਓ ਜੀ, ਪਹੁੰਚ ਗਏ ਘਰਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਲੱਗੇ ਵੇ ਵਿੱਚੇ ਨੱਠ ਭੱਜ ਸਾਰੇ ਕੰਮ ਵਿੱਚੇ ਉਲਝੇ ਪਏ।
ਪਰ ਹੁਣ ਲੱਗਦਾ ਕਰਨਾ ਹੀ ਹੈ ਜਿਹੜਾ ਹੁਣ ਕੰਮ ਫੜਿਆ ਹੋਇਆ ਆਪਾਂ ਨੇ। ਹੁਣ ਭਾਈ ਸੇਵਾ ਤਾਂ ਨਿਭਾਉਣੀ ਓ ਪੂਰੀ ਆਪਾਂ ਨੇ। ਤੇ ਹਾਲ ਸਮਾਨ ਥੋੜਾ ਜਿਹਾ ਰਹਿ ਗਿਆ ਰੋਪੜ ਦਾ, ਹੋਰ ਗੇੜਾ ਲੱਗਣਾ, ਹਾਲ ਕੰਗਣ ਨਹੀਂ ਮਿਲੇ ਹੈਗੇ।
ਚੱਲੇ
ਤੇ ਉਹ ਦੂਸਰੇ ਹਾਲ ਫੋਟੋ ਫਰੇਮ ਵਾਲਾ ਦਾ ਵੀ ਸਮਾਨ ਨਹੀਂ ਦਿੱਤਾ ਉਹਨੇ ਵੀ, ਉਹ ਵੀ ਕਹਿੰਦਾ ਸ਼ਾਮ ਨੂੰ, ਕਹਿੰਦਾ ਮੈਂ ਉੱਪਰ ਦਾ ਕਰੂੰਗਾ, ਕਹਿੰਦਾ ਆਪੇ ਜਿਹਦੇ ਕੋਲ ਤੇ ਸਮਾਨ ਤਾਂ ਆਹ ਦੂਸਰੇ ਸਬਜ਼ੀਆਂ ਹੀ ਸਬਜ਼ੀਆਂ ਹੀ ਰਹਿ ਗਈਆਂ।
ਬਸ ਇੱਕਣੇ ਨੱਠ ਭੱਜ।
ਇਹਦੇ ਵਿੱਚ ਇਹ ਮੂੰਗਫਲੀ ਵਾਲਾ ਨਾ, ਮੂੰਗਫਲੀ ਨੂੰ ਕੱਢ, ਇਹ ਸਾਈਡ 'ਤੇ ਕੱਢ ਲੈ, ਜਿਹੜੇ ਤੇਰੇ ਵਾਲਾ ਪੈਕਟ ਆ ਵਿੱਚ ਤੇ ਉਹ ਵੀ ਕਢਾ ਲਾ ਆਪਣੇ ਨਾ। ਹਾਂ ਤਾਰ ਲੈ ਪਿਆਜ਼, ਪਿਆਜ਼ਾਂ ਦਾ ਇੱਕ ਪੈਕਟ ਤਾਂ ਉੱਪਰ ਜਾਣਾ 5 ਕਿਲੋ ਤੇ ਯਾਰ, ਉਹ ਥੋੜਾ ਖੁੱਲੇ ਗਿਆ, ਉਹ ਥੱਲੇ ਫਿਰਦੇ ਲਾ ਆਲੂ। ਦੱਸ ਉਹਨੇ ਸਹੀ ਢੰਗ ਰੱਖੇ ਨਹੀਂ, ਆਲੂ ਤਾਂ ਖੰਡ ਕੇ ਸਾਰੇ ਵਿੱਚ।
ਹਾਂ।
ਉਹ ਕੱਢਣੇ ਪੈਣੇ ਹੈ ਤਾਂ ਚੱਲ।
ਉਹਨੇ ਬੰਨੇ ਹੀ ਨਹੀਂ ਹੋਣਾ। ਉਹ ਖੜ ਜਾ ਤੇਰਾ ਤੂੰ।
ਚਲੋ ਜੀ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਚੌਗੁਣੀਆਂ ਬਖਸ਼ੇ ਤਰੱਕੀਆਂ। ਧਿਆਨ ਗੱਲ ਬੜੇ ਬੜੇ ਦੇਖ ਕੇ ਪਾ ਕੇ ਲੈ ਕੇ ਆਏ ਤਾਂ ਅਸੀਂ।
ਆਲੂ ਵੀ ਦੇਖ ਲੈ ਕਿੱਡੇ ਕਿੱਡੇ, ਅੱਧਾ ਅੱਧਾ ਕਿਲੋ ਦੇ ਆ।
ਲਓ ਜੀ ਲੱਗੇ ਵੇ ਸਾਰੇ ਜਣੇ ਸੇਕਣ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਹਰ। ਹਾਂਜੀ ਪੁੱਤ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਤੇਰੀ ਇਹ ਕਹਿੰਦਾ ਆਏ ਮੇਰੇ ਪੱਪੜ ਮਾਰਦਾ, ਮੇਰੇ ਪੱਪੜ ਮਾਰਦਾ।